27 ਦੇ ਵਿੱਚ ਲੋਕ ਕਹਿੰਦੇ ਆ ਵੀ ਜੇ ਤੁਸੀਂ ਚੰਨੀ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਪੇਸ਼ ਕਰੋਗੇ ਤੇ ਤੁਸੀਂ ਮੇਰੇ ਹਿਸਾਬ ਨਾਲ ਸੈਂਕੜਾ ਦੇ ਨੇੜੇ ਜਾ ਕੇ ਜਾਂ ਸੈਂਕੜਾ ਪਾਰ ਵੀ ਕਰ ਸਕਦੇ ਹੋ। ਇਹ ਗੱਲ ਹੈ, ਅਸੀਂ ਚੰਨੀ ਦਾ ਸਤਿਕਾਰ ਕਰਦੇ ਹਾਂ। ਪਰ ਵਿੱਚ ਸਰਦਾਰ ਜਗਮੀਤ ਬਰਾੜ ਸੀਗਾ, ਉਹਦੀ ਬਹੁਤ ਵੱਡੀ ਚੜ੍ਹਾਈ ਸੀ। ਲੋਕ ਜਗਮੀਤ ਬਰਾੜ ਨੂੰ ਉਦੋਂ ਵੇਖਣ ਨੂੰ ਤਰਸਦੇ ਸੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹਰਾਇਆ। ਲੋਕਾਂ ਨੇ, ਜੈਤੋ ਦਿਆਂ ਨੇ, ਪੂਰੇ ਫਰੀਦਕੋਟ ਜ਼ਿਲ੍ਹੇ ਨੇ, ਮੈਂ ਅੱਜ ਮਹਿਸੂਸ ਕਰਦਾ ਵੀ ਸੁਖਬੀਰ ਬਾਦਲ ਨੂੰ ਹਰਾ ਕੇ ਅਸੀਂ ਘਾਟੇ 'ਚ ਗਏ। ਕਾਰਨ ਕੀ ਪਿਆ?
ਕਿਤੇ ਨਾ ਕਿਤੇ ਤੁਸੀਂ ਮੰਨ ਲਿਆ ਹੁਣ ਕਾਂਗਰਸੀਆਂ ਨੇ? ਦੋਸਤੋ, ਤੁਸੀਂ ਜੁੜੇ ਹੋ ਮਾਲਵਾ Television ਦੇ ਨਾਲ। ਗੱਲ ਕਰਦੇ ਹਾਂ ਕਾਂਗਰਸ ਦੇ ਘਮਾਸਾਨ ਦੀ। ਵਰਕਰ ਕਿਤੇ ਨਾ ਕਿਤੇ ਕਾਂਗਰਸ ਦੇ ਨਾਲ ਖੜਾ ਹੈ, ਪਰ ਉੱਪਰੋਂ ਬਹੁਤ ਖਿੱਚਾਤਾਣ ਹੋ ਰਹੀ ਹੈ। ਤਾਂ ਮੇਰੇ ਨਾਲ ਸੀਨੀਅਰ ਕਾਂਗਰਸੀ ਆਗੂ ਕਾਲਾ ਸ਼ਰਮਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਾਲਾ ਜੀ, ਪਹਿਲੇ ਤਾਂ ਤੁਹਾਡਾ ਸਵਾਗਤ ਹੈ ਮਾਲਵਾ Television ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸ਼ਰਮਾ ਜੀ, ਕਿਵੇਂ ਦੇਖਦੇ ਹੋ, ਮਤਲਬ ਪੰਜਾਬ ਦੇ ਵਿੱਚ ਇੱਕ ਪਾਸੇ ਕਹਿੰਦੇ ਅਸੀਂ ਸਰਕਾਰ ਬਣਾਉਣ ਜਾ ਰਹੇ ਹਾਂ ਤੇ ਦੂਸਰੇ ਪਾਸੇ ਪਾਰਟੀ ਦੀ ਧੜੇਬੰਦੀ ਇੰਨੀ ਕੁ ਉੱਭਰ ਕੇ ਆ ਰਹੀ ਹੈ ਕਿ ਜਾਤੀਵਾਦ ਨੂੰ ਲੈ ਕੇ ਕੰਮ ਸਟਾਰਟ ਹੋ ਗਿਆ ਕਾਂਗਰਸ ਦੇ ਵਿੱਚ।
ਨਹੀਂ, ਪਤਾ ਕੀ ਗੱਲ ਹੈ ਹੁਕਮ ਚੰਦ ਜੀ, ਜਿਹੜੀ 2027 ਦੀ ਗੱਲ ਕਰਦੇ ਹੋ ਨਾ ਤੁਸੀਂ, ਉਹਦੇ 'ਚ ਸਰਕਾਰ ਤਾਂ ਤੈਅ ਹੈ, ਕਾਂਗਰਸ ਪਾਰਟੀ ਦੀ ਬਣੂਗੀ। ਜਿਹੜੀ ਅੱਜ ਉਤਰਾਅ ਚੜ੍ਹਾਅ ਆ ਰਹੇ ਹੈ, ਇਹ ਮੰਦਭਾਗੇ ਹੈ। ਮੰਦਭਾਗੇ ਇਸ ਕਰਕੇ ਵੀ ਸਾਡੇ ਕੋਲ ਨਾ ਲੀਡਰ ਬਹੁਤ ਜ਼ਿਆਦਾ ਹੋਣ ਕਰਕੇ, ਲੀਡਰ ਬਹੁਤ ਜ਼ਿਆਦਾ ਹੋਣ ਕਰਕੇ ਥੋੜ੍ਹੀ ਜਿਹੀ ਲੀਡਰਸ਼ਿਪ ਦੀ ਘਾਟ ਹੈ। ਲੀਡਰਾਂ ਦੀ ਕੋਈ ਕਮੀ ਨਹੀਂ, ਲੀਡਰ ਬਹੁਤ ਜ਼ਿਆਦਾ ਹੈ, ਪਰ ਉਹਦੇ ਵਿੱਚ ਕੀ ਹੈ, ਡਿਸਪਲਿਨ ਦੀ ਕਮੀ ਹੈ। ਕੋਈ ਵੀ ਫੌਜ ਹੋਵੇ, ਕੋਈ ਵੀ ਪਾਰਟੀ ਹੋਵੇ, ਕੋਈ ਵੀ ਪਰਿਵਾਰ ਹੋਵੇ, ਜਦੋਂ ਵਿੱਚ ਡਿਸਪਲਿਨ ਨਾ ਹੋਵੇ, ਉੱਥੇ ਉਹਦਾ ਘਾਟਾ ਜਿਹੜਾ ਉਹ ਪੈਣਾ ਹੀ ਪੈਣਾ। ਤੇ ਕਾਰਨ ਕੀ ਹੈ, ਜਿਹੜਾ ਜੋ ਉਹ ਪਰਿਵਾਰ ਇਕੱਠਾ ਹੋ ਕੇ ਨਹੀਂ ਚੱਲ ਰਿਹਾ। ਮੁਖੀ ਇੱਕ ਹੋਣਾ ਚਾਹੀਦਾ। ਮੁਖੀ ਇੱਕ ਨਹੀਂਗਾ, ਮੁਖੀ ਬਥੇਰੇ ਹੈ। ਜਦੋਂ ਵੱਧ ਮੁਖੀ ਹੋਣਗੇ, ਕਿਸੇ ਦਾ ਮੂੰਹ ਕਿੱਧਰ ਨੂੰ, ਕਿਸੇ ਦਾ ਕਿੱਧਰ ਨੂੰ, ਉਦੋਂ ਫਿਰ ਉਹ ਪਰਿਵਾਰ ਦਾ ਘਾਟੇ ਵੱਲ ਜਾਣਾ ਸੁਭਾਵਿਕ ਹੈ ਤੇ ਲੋਕਾਂ ਵਾਸਤੇ ਉਹ ਹਾਸਾ ਬਣਨਾ ਵੀ ਸੁਭਾਵਿਕ ਹੈ।
ਪਿਛਲੇ ਦਿਨੀਂ ਜਗਮੀਤ ਸਿੰਘ ਬਰਾੜ ਇਕੱਲੇ ਕਹਿੰਦੇ ਬੀਜੇਪੀ ਰਹਿ ਗਈ ਸੀ, ਉਹਦੇ ਵਿੱਚ ਸ਼ਾਮਲ ਹੋ ਗਏ, ਤੇ ਬੀਜੇਪੀ ਨੂੰ ਕਿੰਨਾ ਕੁ ਜਿਹੜਾ ਬਲ ਮਿਲੂਗਾ ਉਹਦੇ ਜਾਣ ਦੇ?
ਨਹੀਂ, ਚਲੋ ਬੀਜੇਪੀ ਹੈ ਨਾ ਜਿਹੜੀ, ਬੀਜੇਪੀ ਨੂੰ ਬਲ ਮਿਲੇ ਨਾ ਮਿਲੇ, ਸਾਡੇ ਲੀਡਰਾਂ ਦਾ ਕੀ ਸਟੈਂਡ ਹੈ, ਇਸ ਚੀਜ਼ ਦਾ ਸਾਨੂੰ ਭਲੀ ਭਾਂਤੀ ਜਾਣੂ ਪਤਾ ਲੱਗਣ ਲੱਗ ਗਿਆ ਵੀ ਸਾਡੇ ਲੀਡਰਾਂ ਦਾ ਕਿਰਦਾਰ, ਸਾਡੇ ਲੀਡਰਾਂ ਦਾ ਸਿਸਟਮ ਕਿੱਥੇ ਜੇ ਖੜਾ ਹੈ। ਬੀਜੇਪੀ ਦਾ ਨੁਕਸਾਨ, ਬੀਜੇਪੀ ਦਾ ਫਾਇਦਾ, ਉਹ ਗੱਲਾਂ ਬਹੁਤ ਦੂਰ ਦੀ ਗੱਲ ਹੈ।
ਇਹ ਲੱਗਦਾ ਕਿਤੇ ਨਾ ਕਿਤੇ ਜੇ ਇਹੋ ਜਿਹਾ ਲੀਡਰ ਕੋਈ ਪਾਰਟੀ ਛੱਡ ਕੇ ਜਾਂਦਾ ਹੈ, ਤਾਂ ਉਹਦੇ ਵਿੱਚ ਸਿਸਟਮ ਦੇ ਰਿਗਾਰਡਿੰਗ ਕਿ ਓਨੇ ਬੰਦੇ ਜਿੰਨੇ ਜਗਮੀਤ ਦੇ ਨਾਲ, ਮੰਨ ਲਓ 3 ਲੱਖ ਵੋਟ ਜੁੜੀ ਸੀ, ਕਿ ਸਾਰੀ ਸਾਰੀ ਜਗਮੀਤ ਦੇ ਮਗਰ ਜਾਊਗੀ?
ਨਹੀਂ, ਉਹ ਤਾਂ ਕਹਿੰਦਾ ਪਤਾ ਕੀ ਗੱਲ ਹੈ, ਬਰਾੜ ਸਾਹਿਬ ਸਤਿਕਾਰਯੋਗ ਆ, ਸਾਡੇ ਪੁਰਾਣੇ ਕਾਂਗਰਸੀ ਲੀਡਰ ਰਹੇ ਆ, ਪਰ ਇਹਨਾਂ ਨੇ ਨਾ ਕੀ ਕਰਿਆ, ਆਪਦੇ ਆਪ ਨੂੰ ਹਾਸੋਹੀਣਾ ਬਣਾ ਲਿਆ। ਬਹੁਤ ਵਧੀਆ ਲੀਡਰ ਸੀ, ਵਾਜੇ ਪੰਜਾਬ ਦਾ ਖਿਤਾਬ ਦਿੱਤਾ ਸੀ ਲੋਕਾਂ ਨੇ ਇਹਨਾਂ ਨੂੰ, ਪਰ ਇਹਨਾਂ ਨੇ ਕੀਤੀ ਕਰਾਈ ਆਪਦੀ ਸਾਰੀ ਖੂਹ 'ਚ ਪਾ ਕੇ। ਮੈਂ ਕਹਿੰਦਾ ਵੀ ਬੁਢੇਪੇ ਦੇ ਵਿੱਚ ਇਹਨਾਂ ਨੂੰ ਹੁਣ ਆਰਾਮ ਕਰਨਾ ਚਾਹੀਦਾ ਸੀ, ਨਾ ਕਿ ਪਾਰਟੀਆਂ ਬਦਲ ਕੇ। ਤੁਸੀਂ ਗੱਲ ਛੇੜੀ ਹੈ ਤੇ ਮੈਂ ਤੁਹਾਨੂੰ ਇੱਥੇ ਦੋ ਤਿੰਨ ਬੰਦਿਆਂ ਦੀਆਂ ਉਦਾਹਰਨਾਂ ਦੇ ਦਿੰਦਾ। ਕਾਂਗਰਸ ਪਾਰਟੀ ਦੇ, ਕਾਂਗਰਸ ਨਹੀਂ ਮੰਨ ਰਹੇ ਹੋ। ਮੈਂ ਇੱਕ ਆਮ ਤੌਰ ਤੇ ਵਿਅਕਤੀਗਤ ਤੌਰ ਤੇ ਹੋਣ ਦੇ ਨਾਤੇ ਮੈਂ ਮੰਨਦਾ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਉਦੋਂ ਜਿਤਾਇਆ ਹੁੰਦਾ ਤੇ ਆ ਜਿਹੜੀਆਂ ਤੁਹਾਡੀਆਂ ਜੈਤੋ ਦੀਆਂ ਵਿਕਾਸ ਹੈ, ਇਹਦੇ ਵਿੱਚ ਰੁਕਾਵਟ ਨਹੀਂ ਆਉਂਦੀ ਸੀ। ਮੈਂ ਇਸ ਚੀਜ਼ ਨੂੰ ਮੰਨਦਾ ਵਿਅਕਤੀਗਤ ਤੌਰ ਤੇ, ਮੰਨ ਲੈਣਾ ਚਾਹੀਦਾ, ਮੰਨ ਲੈਣਾ ਚਾਹੀਦਾ। ਜੇ ਸਰਦਾਰ ਜਗਮੀਤ ਸਿੰਘ ਬਰਾੜ ਨੂੰ ਅਸੀਂ ਜਿਤਾਇਆ ਸੀ, ਸਾਡਾ ਮਤਲਬ ਕੀ ਸੀ ਵੀ ਅਸੀਂ ਬਾਦਲਾਂ ਦੀ ਧੌਣ ਚੋਂ ਕਿੱਲਾ ਕੱਢਣਾ। ਅਸੀਂ ਬਾਦਲਾਂ ਦੀ ਧੌਣ ਚੋਂ ਕਿੱਲਾ ਕੱਢਦੇ ਕੱਢਦੇ ਆਪਦੇ ਆਪ ਨੂੰ ਹੀ ਅਸੀਂ ਉਹ ਅੱਜ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਉੱਥੇ ਘਾਟੇ 'ਚ ਗਏ ਹਾਂ।
ਆਪਦੇ ਧੌਣ ਚ ਕਿੱਲਾ
ਸਾਡਾ ਲੋਕ ਸਭਾ ਹਲਕਾ ਵੀ ਰਿਜ਼ਰਵ, ਸਾਡਾ ਵਿਧਾਨ ਸਭਾ ਹਲਕਾ ਵੀ ਰਿਜ਼ਰਵ। ਦੇਖੋ ਤੁਸੀਂ ਜੈਤੋ ਨੂੰ ਕਿੱਡੀ ਵੱਡੀ ਮਾਰ ਪੈ ਰਹੀ ਹੈ। ਮੈਂ ਰਿਜ਼ਰਵ ਹਲਕੇ ਦੇ ਉਹਨਾਂ ਨੁਮਾਇੰਦਗੀ ਕਰਨ ਵਾਲੇ ਲੋਕਾਂ ਨੂੰ ਕਹਿੰਦਾ ਵੀ ਚਲੋ ਬਹੁਤ ਵਧੀਆ ਗੱਲ ਹੈ, ਨੁਮਾਇੰਦਗੀ ਕਿਸੇ ਨੇ ਤਾਂ ਕਰਨੀ ਹੈ ਨਾ, ਪਰ ਜੇ ਘਾਟਾ ਤਾਂ ਪੈ ਗਿਆ ਨਾ। ਜੇ ਬਾਦਲਾਂ ਦਾ ਪਰਿਵਾਰ ਇੱਥੇ ਹੁੰਦਾ ਤੇ ਅੱਜ ਉਹ ਜਿਹੜੇ ਰੁਕੇ ਹੋਏ ਵਿਕਾਸ ਦੇ ਕੰਮ ਸੀਗੇ, ਉਹ ਅੱਜ ਨਹੀਂ ਰੁਕਣੇ ਸੀ। ਪਰ ਤੁਸੀਂ ਉਹਨਾਂ ਗੱਲਾਂ ਨੂੰ ਛੱਡ ਦਿਓ, ਉਹਨਾਂ ਗੱਲਾਂ ਨੂੰ ਅਸੀਂ ਪਾਸੇ ਰੱਖ ਦਿੰਦੇ ਹਾਂ। ਸਾਡੇ ਉਹ ਵਿਰੋਧੀ ਜ਼ਰੂਰ ਹੈ, ਪਰ ਸਾਡੀ ਉਹਦੇ ਨਾਲ ਕੋਈ ਗੋਲੀ ਤਾਂ ਨਹੀਂ ਚੱਲੀ। ਪਰ ਜੇ ਸਰਦਾਰ ਜਗਮੀਤ ਸਿੰਘ ਬਰਾੜ ਦੀ ਪਹਿਲਾਂ ਤੁਸੀਂ ਚੜ੍ਹਾਈ ਵੇਖੋ, ਲੋਕ ਵੇਖਣ ਨੂੰ ਤਰਸਦੇ ਸੀ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਇਹਨੇ ਹਰਾਇਆ। ਉਦੋਂ ਆ ਜਾਓ ਤੁਸੀਂ ਕੈਪਟਨ ਅਮਰਿੰਦਰ ਸਿੰਘ ਤੇ। ਕੈਪਟਨ ਅਮਰਿੰਦਰ ਸਿੰਘ ਨੂੰ ਕਾਂਗਰਸ ਪਾਰਟੀ ਨੇ ਕੀ ਨਹੀਂ ਦਿੱਤਾ? ਬਹੁਤ ਵੱਡੇ ਐਮਐਲਏ, ਮੰਤਰੀ, ਐਮਪੀ, ਦੋ ਵਾਰੀ ਦਾ ਮੁੱਖ ਮੰਤਰੀ, ਉਹ ਕਹਿੰਦਾ ਜੀ ਮੈਨੂੰ ਕੁਝ ਨਹੀਂ ਮਿਲਿਆ। ਉਹ ਉਹਦੇ ਵਿੱਚੋਂ ਚਲੋ ਸਾਡੀ ਵੀ ਕਾਂਗਰਸ ਪਾਰਟੀ ਦੀ ਉੱਥੇ ਮੈਂ ਕਹੂੰਗਾ ਵੀ ਉਹਨੂੰ 3 ਮਹੀਨੇ ਪਹਿਲਾਂ ਨਹੀਂ ਸੀ ਕੁਰਸੀ ਤੋਂ ਲਾਹੁਣਾ ਚਾਹੀਦਾ। ਚਲੋ ਕਿਸੇ ਕਾਰਨਾਂ ਕਰਕੇ ਲਾਹਤਾ, ਮੇਰਾ ਕੋਈ ਐਡਾ ਵੱਡਾ ਦਿਮਾਗ ਨਹੀਂ। ਚਲੋ ਲਾਹਤਾ ਉਹਨਾਂ ਨੂੰ, ਉਹਨਾਂ ਨੂੰ ਵੀ ਸਬਰ ਕਰਨਾ ਚਾਹੀਦਾ ਸੀ, ਘਰੇ ਬੈਠ ਜਾਣਾ ਚਾਹੀਦਾ ਸੀ। ਉਹਨਾਂ ਨੇ ਜਿੰਨੀ ਕਾਂਗਰਸ ਪਾਰਟੀ ਦੀ ਨਿੰਦਿਆ ਕੀਤੀ, ਅੱਜ ਉਹੀ ਬੰਦਾ ਕਹਿ ਰਿਹਾ ਨਾ ਵੀ ਬੀਜੇਪੀ ਦੇ ਵਿੱਚ ਮੇਰੀ ਭੂਰਾ ਵੀ ਸੁਣਵਾਈ ਨਹੀਂ, ਮੇਰੀ ਕਾਂਗਰਸ ਦੇ ਵਿੱਚ ਪੂਰੀ ਸਤਿਕਾਰ ਸੀ, ਇੱਜ਼ਤ ਸੀ, ਹਾਈ ਕਮਾਂਡ ਮੇਰੀ ਪਹਿਲੀ ਘੰਟੀ ਦੇ ਉੱਤੇ ਫੋਨ ਚੱਕਦੀ ਸੀ। ਇਹ ਮੰਨ ਗਿਆ ਨਾ ਉਹ, ਉਹਦਾ ਰੋਣਾ ਸਹੀ ਹੈ। ਚਲੋ ਮੰਨ ਜਾਣਾ ਚਾਹੀਦਾ। ਬੰਦਾ ਜੇ ਕੋਈ ਗਲਤੀ ਵੀ ਕਰੇ ਉਹਨੂੰ ਮੰਨ ਜਾਓ, ਦੇਰ ਆਏ ਦਰੁਸਤ ਆਏ, ਉਸ ਗੱਲ ਦੇ ਉੱਤੇ ਆਪਾਂ ਮੋਹਰ ਲਾ ਦਿੰਦੇ ਹਾਂ। ਉਦੋਂ ਮੁੜ ਕੇ ਜਾਖੜ ਸਾਹਿਬ ਤੇ ਆ ਜਾਓ। ਜਾਖੜ ਸਾਹਿਬ ਜਦੋਂ ਬੋਲਦੇ ਸੀ ਨਾ ਤੇ ਲੋਕ ਕੰਨ ਖੜੇ ਕਰਕੇ ਸੁਣਦੇ ਹੁੰਦੇ ਸੀ, ਵਿਰੋਧੀ ਵੀ, ਵੀ ਜਦੋਂ ਜਾਖੜ ਸਾਹਿਬ ਬੋਲਣਗੇ ਕੁਛ ਨਾ ਕੁਛ ਚੰਗੇ ਹੀ ਬੋਲਣਗੇ, ਕਿਉਂਕਿ ਵਿਰੋਧੀ ਧਿਰ 'ਚ ਸੀਗੇ। ਅੱਜ ਉਹ ਬੀਜੇਪੀ 'ਚ ਜਾ ਵੜੇ, ਬੀਜੇਪੀ ਦੇ ਵਿੱਚ ਗਏ। ਅੱਜ ਮੈਂ ਜਾਖੜ ਸਾਹਿਬ ਨੂੰ ਕਹਿਣਾ ਚਾਹੁੰਦਾ ਆਪਦੇ ਮਾਧਿਅਮ ਰਾਹੀਂ ਵੀ ਤੁਹਾਨੂੰ ਬੀਜੇਪੀ ਦੇ ਲੀਡਰਾਂ ਨੇ, ਪੰਜਾਬ ਦਿਆਂ ਨੇ ਪ੍ਰਧਾਨ ਹੀ ਨਹੀਂ ਮੰਨਿਆ। ਤੁਸੀਂ ਇੱਕ ਦੀ ਥਾਂ ਤੇ ਦੋ ਵਾਰੀ ਪ੍ਰਧਾਨ ਲਾ ਦੇ ਤੁਹਾਨੂੰ ਮੋਦੀ, ਅਮਿਤ ਸ਼ਾਹ, ਦੋ ਵਾਰੀ ਤੁਹਾਨੂੰ ਪ੍ਰਧਾਨ ਲਾ ਦੇ, ਪਰ ਪੰਜਾਬ ਦੇ ਲੋਕ ਆ ਨਾ ਜਿਹੜੇ ਉਹ ਗਰੇਵਾਲ ਹਰਜੀਤ ਵਰਗੇ, ਜਿਨ੍ਹਾਂ ਨੇ ਤੁਹਾਨੂੰ ਹਰਾਇਆ, ਅਬੋਹਰ ਤੋਂ ਹਰਾਇਆ ਕਿਹਨਾਂ ਨੇ ਸੀ? ਹਰਾਇਆ ਤਾਂ ਉਸੇ ਬੀਜੇਪੀ ਦੇ ਬੰਦੇ ਨੇ ਸੀ। ਉਹ ਤੁਹਾਨੂੰ ਪ੍ਰਧਾਨ ਮੰਨ ਲੂ, ਉਹਨੇ ਨਾਲ ਦੀ ਨਾਲ ਛਾਲ ਮਾਰੀ, ਉਹ ਆਮ ਆਦਮੀ ਪਾਰਟੀ ਜਾ ਵੜਿਆ। ਇਹਨਾਂ ਨੂੰ ਨਾ ਪਹਿਲੀ ਗੱਲ ਤਾਂ ਜਾਖੜ ਸਾਹਿਬ ਤੁਹਾਨੂੰ ਪ੍ਰਧਾਨ ਹੀ ਨਹੀਂ ਮੰਨ ਰਹੇ, ਜਿੰਨਾ ਮਰਜ਼ੀ ਤੁਸੀਂ ਰੌਲਾ ਪਾ ਲਓ। ਇੱਕ ਸਟੇਜ ਦੇ ਉੱਤੇ ਮਾਘੀ, ਮੁਕਤਸਰ ਦੀ ਮਾਘੀ ਦੇ ਮੇਲੇ ਦੇ ਉੱਤੇ, ਇਤਿਹਾਸਕ ਮੇਲਾ ਸਾਡਾ ਉਹ, ਉਹਦੇ ਉੱਤੇ ਆਪਣਾ ਤੁਸੀਂ ਦੇਖਿਆ ਜਾਖੜ ਸਾਹਿਬ ਦਾ ਕੀ ਬਿਆਨ ਹੈ ਵੀ ਮੈਂ ਵੰਝ ਬਰਾਬਰ ਗੱਡੂੰਗਾ ਤੇ ਗੱਡੂੰਗਾ ਵੀ ਲੋਕਾਂ ਨਾਲੋਂ ਵੱਡਾ। ਇਹ ਕੋਈ ਭਾਸ਼ਾ ਹੈ? ਇਹੋ ਜਿਹੀ ਭਾਸ਼ਾ ਸਾਡੇ ਜੇ ਲੀਡਰ ਵਰਤਣਗੇ, ਮੈਂ ਹੋਰ ਕਾਂਗਰਸੀ ਲੀਡਰਾਂ ਦੀ ਇੱਥੇ ਉਦਾਹਰਨਾਂ ਦਿੰਦਾ ਦਿੰਦਾ, ਆਪਣੇ ਕੋਲ ਬਹੁਤ ਉਦਾਹਰਨਾਂ ਹੈ। ਕਾਰਨ ਕਿ ਜਿਹੜੇ ਬੰਦੇ ਨੇ ਕਾਂਗਰਸ ਪਾਰਟੀ ਛੱਡੀ, ਉਹ ਜ਼ੀਰੋ ਹੋ ਗਿਆ, ਖਤਮ ਹੋ ਗਿਆ, ਉਹਦਾ ਸਿਸਟਮ ਦੇ ਵਿੱਚੋਂ ਨਾਂ ਚੱਕਿਆ ਗਿਆ। ਨਾਮ ਨਿਸ਼ਾਨ ਚੱਕੇ ਜਾਂਦੇ ਆ, ਕਿਉਂਕਿ ਆਪਦੀ ਪਾਰਟੀ ਨਾਲ ਤੁਸੀਂ ਉਹਦੇ ਪਾਠੀ ਛੁਰਾ ਮਾਰ ਕੇ ਜਾਂਦੇ ਹੋ। ਜੇ ਹੁਣ ਤੁਸੀਂ ਦੇਖੋ ਵੀ ਅੱਜ ਵਰਕਰ ਦੇ ਨਾਲ ਕੀ ਹਾਲਾਤ ਹੋ ਰਿਹਾ। ਕਾਂਗਰਸੀ ਵਰਕਰ ਤੇ ਲੋਕ ਚਾਹੁੰਦੇ ਆ ਵੀ ਕਾਂਗਰਸ ਪਾਰਟੀ ਦੀ ਸਰਕਾਰ ਆਵੇ। ਜੇ ਨਾ ਆਈ ਕਿਸੇ ਕਾਰਨ ਕਰਕੇ ਤੇ ਸਾਡੇ ਵੱਡੇ ਲੀਡਰ ਦੋਸ਼ੀ ਹੋਣਗੇ, ਅਸੀਂ ਦੋਸ਼ੀ ਨਹੀਂ। ਅਸੀਂ ਤਾਂ ਅੱਜ ਵੀ ਪੂਰਾ ਜ਼ੋਰ ਲਾ ਰਹੇ ਹਾਂ ਵਿਰੋਧੀ ਧਿਰ ਦੇ ਵਿੱਚ, ਤੁਹਾਡੇ ਚੈਨਲਾਂ ਦੇ ਉੱਤੇ ਆ ਕੇ ਸਰਕਾਰ ਨੂੰ ਅਸੀਂ ਕਿਸੇ ਨਾ ਕਿਸੇ ਬਣਾ ਦੇ ਨਾਲ ਘੇਰ ਰਹੇ ਹਾਂ, ਮੁੱਦਿਆਂ ਤੇ ਘੇਰਦੇ ਹਾਂ। ਇਸ ਕਰਕੇ ਜਿਹੜੀਆਂ ਤੁਸੀਂ ਵੀ ਕੀ ਕਰਦੇ ਹੋ, ਆ ਜਿਹੜੀ ਵਿਰੋਧੀ ਧਿਰ ਹੈ ਉਹ ਕੌਣ ਹੈ? ਪੱਤਰਕਾਰ ਹੈ, ਜਥੇਬੰਦੀਆਂ।
ਹੋਣਾ ਕਿਹਨੂੰ ਚਾਹੀਦਾ?
ਹੋਣਾ ਚਾਹੀਦਾ ਸੀ ਕਾਂਗਰਸੀਆਂ ਨੂੰ। ਬਹੁਤ ਮੰਦਭਾਗੀ ਗੱਲ ਹੈ। ਜੇ ਮੰਦਭਾਗੀ ਗੱਲ ਹੈ ਤੇ ਉਹ ਕਿਉਂ ਵਿਰੋਧੀ ਧਿਰ ਤੋਂ ਪਰੇ ਹੋ ਗਏ? ਕਿਉਂ ਡਰਦੇ ਹੈ? ਅੱਜ ਕਿਸਾਨ ਤੁਸੀਂ ਦੇਖਿਆ ਪੱਤਰਕਾਰਾਂ ਦੇ ਹੱਕ ਦੇ ਵਿੱਚ ਬਠਿੰਡੇ ਦੀ ਧਰਤੀ ਦੇ ਉੱਤੇ ਕਿੱਡਾ ਵੱਡਾ ਸਮੁੰਦਰ ਵਾਂਗੂ ਠਾਠਾ ਮਾਰਦਾ ਇਕੱਠ। ਉਹ ਕੌਣ ਲੋਕ ਸੀ? ਉਹ ਲੋਕ ਸੀ ਜਾਗਦੀਆਂ ਜ਼ਮੀਰਾਂ ਵਾਲੇ ਤੇ ਜਿਹੜੇ ਜਿਉਂਦੇ ਜਾਗਦੇ ਆਪ ਨੂੰ ਦੱਸ ਸਕਦੇ ਵੀ ਅਸੀਂ ਜਿਉਂਦੇ ਆ। ਉਹਨਾਂ ਲੋਕਾਂ ਨੇ ਆ ਕੇ ਪੰਜਾਬ ਦੀ ਸਰਕਾਰ ਨੂੰ ਘੇਰਿਆ। ਪੱਤਰਕਾਰਾਂ ਨੇ ਕੀ ਸਵਾਲ ਕਰਿਆ ਉਹਨਾਂ ਨੂੰ? ਇੱਕ ਹੈਲੀਕਾਪਟਰ ਵੀ ਕਿਉਂ ਉੱਡ ਰਿਹਾ, ਤੁਸੀਂ ਉਹਦੇ ਵਿੱਚ ਹੈ ਨਹੀਂ। ਕਿੱਡਾ ਕੁ ਸਵਾਲ ਸੀ।
ਇੱਕ ਹੋਰ ਹੈ ਸ਼ਰਮਾ ਜੀ, ਜਿਵੇਂ ਹੁਣ ਚੰਨੀ ਦਾ ਇੱਕ ਬਿਆਨ ਆਇਆ ਸੀ ਕਿ ਸਾਨੂੰ ਮਤਲਬ ਔਖੇ ਪਰੋਖੇ ਕੀਤਾ ਜਾਂਦਾ ਹੈ ਪਾਰਟੀ ਵੱਲੋਂ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ, ਚੰਨੀ ਜੀ ਸਤਿਕਾਰਯੋਗ ਹੈ। ਚਲੋ ਜਿਹੜਾ ਵੀ ਸਾਡਾ ਲੀਡਰ ਹੈ ਉਹ ਸਾਡੇ ਵਾਸਤੇ ਸਤਿਕਾਰਯੋਗ ਹੈ, ਪਰ ਜੇ ਚੰਨੀ ਜੀ ਦਾ ਬਿਆਨ, ਉਹ ਤਾਂ ਕਹਿੰਦੇ ਮੈਂ ਬਿਆਨ ਦਿੱਤਾ ਹੀ ਨਹੀਂ ਮੇਰੇ ਬਿਆਨ ਨੂੰ ਤਰੋੜ ਮਰੋੜ ਕੇ ਕਿਸੇ ਪਤਾ ਨਹੀਂ ਕਿਹੜੇ ਸਾਡੇ ਵਿਚਲੇ ਕਾਂਗਰਸੀ ਲੀਡਰ ਨੇ ਕਿਸੇ ਨੇ ਉਸ ਨੂੰ ਬਾਹਰ ਕੱਢਿਆ।
ਜੀ,
ਪਹਿਲੀ ਗੱਲ ਤਾਂ ਉਹ ਦਿੱਤਾ ਗਿਆ ਬਿਆਨ ਇੱਕ ਪਲੇਟਫਾਰਮ ਤੇ ਸੀਗਾ, ਹਾਲਾਂਕਿ ਪਬਲਿਕ ਦੇ ਵਿੱਚ ਨਹੀਂ ਸੀ ਉਹ। ਉੱਥੇ ਇੱਕ ਮੀਟਿੰਗ ਚੱਲ ਰਹੀ ਸੀ ਸਾਡੀ ਬਹੁਤ ਹੀ ਸਤਿਕਾਰਯੋਗ ਐਸਸੀ ਭਾਈਚਾਰੇ ਦੀ, ਐਸਸੀ ਕਹਿ ਲਓ, ਬੀਸੀ ਕਹਿ ਲਓ, ਚਲੋ ਕੁਝ ਵੀ ਹੈ, ਉਹ ਜਿਹੜੀ ਸੈੱਲ ਹੈ ਯਾਰ ਸਾਰੀਆਂ ਪਾਰਟੀਆਂ ਦੇ ਵਿੱਚ ਹੀ ਹੈ।
ਬਿਲਕੁਲ।
ਉਹ ਤੁਸੀਂ ਆਪਣੀ ਦੁਕਾਨ ਦੇ ਵਿੱਚ ਬਹਿ ਕੇ, ਆਪਣੇ ਘਰ ਦੇ ਵਿੱਚ ਬਹਿ ਕੇ ਉੱਥੇ ਤੁਸੀਂ ਆਪਦਾ ਇੱਕ ਦੂਜੇ ਨੂੰ ਢਿੱਡ ਤਾਂ ਫਰੋਲ ਸਕਦੇ ਹੋ ਨਾ। ਉਹਦੇ ਵਿੱਚ ਕੀ ਹੋਇਆ? ਉੱਥੇ ਇੱਕ ਚੀਜ਼ ਇਹ ਜ਼ਰੂਰ ਕਹੀ ਗਈ ਹੈ ਉਦੋਂ ਵੀ ਭਾਈ ਕੈਮਰੇ ਬੰਦ ਕਰ ਦਿਓ। ਹੋ ਸਕਦਾ ਕਿਸੇ ਬੰਦੇ ਨੇ ਕਹਿਤਾ ਹੋਵੇ ਕੈਮਰੇ ਬੰਦ ਹੋ ਗਏ, ਕਿਸੇ ਨੇ ਕੈਮਰਾ ਨਹੀਂ ਬੰਦ ਕੀਤਾ, ਪਰ ਉਹਨੇ ਚੰਨੀ ਸਾਹਿਬ ਨੇ ਉਸ ਚੀਜ਼ ਦਾ ਸਪਸ਼ਟੀਕਰਨ ਵੀ ਦਿੱਤਾ ਵੀ ਮੈਂ ਇਹ ਚੀਜ਼ ਨਹੀਂ ਕਹੀ। ਪਰ ਜੇ ਉਹਨਾਂ ਨੇ ਕਹੀ ਸੀ, ਉਹਨਾਂ ਦੇ ਮੂਹਰੇ ਕੌਣ ਬੈਠੇ ਆ? 200, 250, 300 ਬੰਦਾ ਕੌਣ ਬੈਠਾ? ਉਹ ਉਹਨਾਂ ਦੇ ਭਾਈਚਾਰੇ ਦਾ ਬੈਠਾ। ਤੇ ਜੇ ਆਪਦੇ ਭਾਈਚਾਰੇ ਦੇ ਵਿੱਚ ਉਤਸ਼ਾਹ ਭਰਨ ਦੇ ਮਾਰਿਆਂ ਨੂੰ ਕਿਤੇ ਨਾ ਕਿਤੇ ਲੀਡਰਾਂ ਨੂੰ ਗੱਲਾਂ ਕਰਨੀਆਂ ਪੈਂਦੀਆਂ।
ਤੁਹਾਡੇ ਲੀਡਰ ਇਹ ਗੱਲ ਕਹਿੰਦੇ ਕਿ ਚੰਨੀ ਤੋਂ ਕੀ ਲੁਕੋ ਕੇ ਰੱਖਿਆ ਪਾਰਟੀ ਤੋਂ? ਪਾਰਟੀ ਨੇ ਕਹਿੰਦੇ ਏਡੀ ਵੱਡੀ ਗੱਲ ਹੀ ਨਹੀਂ ਕਰਨੀ ਚਾਹੀਦੀ ਸੀ ਚੰਨੀ ਨੂੰ, ਮੀਟਿੰਗ 'ਚ ਵੀ ਨਹੀਂ ਕਰਨੀ ਚਾਹੀਦੀ ਸੀ।
ਨਹੀਂ, ਮੈਂ ਤਾਂ ਆਪ ਤੁਹਾਡੀ ਉਸ ਗੱਲ ਤੇ ਆਉਂਦਾ ਸੀ ਵੀ ਚੰਨੀ ਜੀ ਤੁਹਾਨੂੰ ਬਹੁਤ ਕੁਝ ਮਿਲਿਆ। ਇਸ ਗੱਲ ਦਾ ਤੁਸੀਂ ਮੇਰੇ ਕਹਿਣ ਨਾਲ ਨਹੀਂ, ਜੱਗ ਜ਼ਾਹਰ ਹੈ। ਤੁਸੀਂ ਦੇਖੋ ਐਮਐਲਏ, ਮੰਤਰੀ, ਐਮਪੀ, ਮੁੱਖ ਮੰਤਰੀ, ਐਦੂੰ ਵੱਡਾ ਤਾਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਤੋਂ ਵੱਡਾ ਤਾਂ ਅਹੁਦਾ ਹੀ ਕੋਈ ਨਹੀਂ। ਕਾਂਗਰਸ ਪਾਰਟੀ ਹੈ ਨਾ ਜਿਹੜੀ, ਜੇ ਅੱਜ ਮੈਂ ਸਾਰੇ ਇਹਨਾਂ ਭਾਈਚਾਰਿਆਂ ਨੂੰ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਸਿੱਖ ਭਾਈਚਾਰੇ ਦਾ, ਤੇ ਚਾਹੇ ਕੋਈ ਐਸਸੀ, ਬੀਸੀ, ਉਹ ਵੀ ਸਾਡੇ ਸਤਿਕਾਰਯੋਗ ਹੈ, ਉਹਨਾਂ ਨੂੰ ਜੇ ਨੁਮਾਇੰਦਗੀ ਮਿਲੀ, ਚੰਗੀ ਕੁਰਸੀ ਤੇ ਬਹਾਇਆ, ਉਹ ਕਾਂਗਰਸ ਪਾਰਟੀ ਹੈ।
ਨਹੀਂ, ਤੁਸੀਂ ਚੰਨੀ ਨੂੰ ਮੁੱਖ ਮੰਤਰੀ ਬਣਾਇਆ, ਚੰਨੀ ਨੇ ਤਾਂ ਨਹੀਂ ਕਿਹਾ ਸੀ ਮੈਨੂੰ ਮੁੱਖ ਮੰਤਰੀ ਬਣਾਓ। ਉਹ ਤਾਂ ਪਹਿਲਾਂ ਹੀ ਰੋਲਾ ਪੈ ਰਿਹਾ ਸੀ ਕਿ ਇਸ ਵਾਰ ਦਲਿਤ ਮੁੱਖ ਮੰਤਰੀ ਹੋਣਾ ਚਾਹੀਦਾ, ਦਲਿਤ ਮੁੱਖ ਮੰਤਰੀ ਬਣੂਗਾ। ਤਾਂ ਕਾਂਗਰਸ ਨੇ ਡਰਦੀ ਨੇ ਦਲਿਤ ਮੁੱਖ ਮੰਤਰੀ ਬਣਾਇਆ ਸੀ। ਤਾਂ ਅੱਜ ਮੁੱਖ ਮੰਤਰੀ ਬਣਨ ਦੇ ਨਾਲ ਉਹਦੀ ਫਾਲੋਇੰਗ ਕਿੰਨੀ ਵਧੀ ਹੋਈ ਹੈ। ਪੰਜਾਬ 'ਚ ਕੀ ਚਰਚਾ ਹੈ? ਚਲ ਤੁਸੀਂ ਦੇਖੋ ਕਿ ਪੰਜਾਬ 'ਚ ਕੀ ਚਰਚਾ ਹੈ, ਇਹਦੇ 'ਚ ਪੰਜਾਬ ਲੈਵਲ ਤੇ ਕਿਸ ਤੁਹਾਡੇ ਲੀਡਰ ਦੀ ਗੱਲਬਾਤ ਹੋ ਰਹੀ?
ਨਹੀਂ, 2000 ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਚੰਨੀ ਨੂੰ ਬਣਾਉਣਾ ਪਾਰਟੀ ਦੀ ਮਜਬੂਰੀ ਸੀ ਜਾਂ ਪਾਰਟੀ ਨਹੀਂ, ਮਜਬੂਰੀ ਨਹੀਂ ਹੁੰਦੀ। ਕੋਈ ਕਾਬਲ ਬੰਦਾ ਹੈ, ਕਾਬਲੀਅਤ ਵੇਖੀ ਜਾਂਦੀ ਹੈ। ਸਰਦਾਰ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਉਣਾ ਕਾਂਗਰਸ ਦੀ ਮਜਬੂਰੀ ਸੀ? ਨਹੀਂ, ਕਾਬਲ ਸੀਗਾ ਉਹਨਾਂ ਦਾ ਬੰਦੇ ਨੂੰ।
ਨਹੀਂ, ਹੁਣ ਕਾਬਲੀਅਤ ਕਿੱਥੇ ਗਈ ਫਿਰ, ਜਦੋਂ ਐਡੇ ਐਡੇ ਵੱਡੇ ਬਿਆਨ ਆਈ ਜਾਂਦੇ ਆ, ਰਾਜਾ ਵੜਿੰਗ ਦੇ ਬਿਆਨ ਆਉਂਦੇ ਆ, ਪ੍ਰਤਾਪ ਬਾਜਵਾ ਦੇ ਬਿਆਨ ਆਉਂਦੇ ਆ ਕਿ ਸਾਨੂੰ ਮੁੱਖ ਮੰਤਰੀ ਬਣਾਓ, ਸਾਨੂੰ ਮੁੱਖ ਮੰਤਰੀ ਬਣਾਓ। ਕਹਿੰਦੇ ਚੰਨੀ ਦਾ ਆਪਣੇ ਆਪ ਹੀ ਚਿਹਰਾ ਬਣੀ ਜਾਂਦਾ ਮੁੱਖ ਮੰਤਰੀ ਦਾ।
ਨਹੀਂ, ਬਾਜਵਾ ਸਾਹਿਬ ਨੂੰ ਮੁੱਖ ਮੰਤਰੀ ਬਣਾਤਾ, ਫਿਰ ਐਲਾਨ ਹੋ ਗਿਆ? ਨਹੀਂ ਹੋਇਆ। ਚੰਨੀ ਦਾ, ਬਾਜਵੇ ਦਾ ਜਾਂ ਰਾਜੇ ਵੜਿੰਗ ਦਾ ਕਿਸੇ ਦਾ ਐਲਾਨ ਤਾਂ ਨਹੀਂ ਹੋਇਆ। ਐਲਾਨ ਤਾਂ ਹਾਈ ਕਮਾਂਡ ਨੇ ਕਰਨਾ। ਉਹ 2027 ਦੇ ਵਿੱਚ ਹੋ ਸਕਦਾ ਚੰਨੀ ਮੁੱਖ ਮੰਤਰੀ ਹੋਵੇ। ਉਹਨਾਂ ਨੇ ਇੱਕੋ ਗੱਲ ਕਹਿ ਕੇ ਉੱਥੋਂ ਭੇਜਤਾ ਇਹਨਾਂ ਨੂੰ ਵੀ ਤੁਸੀਂ ਕਿਸੇ ਵੀ ਪਲੇਟਫਾਰਮ ਤੇ ਜਾ ਕੇ ਕੋਈ ਬਿਆਨ ਨਹੀਂ ਦੇਣਾ। ਬਹੁਤ ਵਧੀਆ ਗੱਲ ਕਰੀ ਹੈ ਉੱਥੋਂ ਹਾਈ ਕਮਾਂਡ ਨੇ ਜਾਂ ਹਾਈ ਕਮਾਂਡ ਦੇ ਨਾਲ ਜਿਹੜੇ ਬੰਦੇ ਕੰਮ ਕਰ ਰਹੇ ਆ ਵੀ ਤੁਸੀਂ, ਅਸੀਂ ਵੇਖਾਂਗੇ ਵੀ ਮੁੱਖ ਮੰਤਰੀ ਕਿਹਨੇ ਬਣਨਾ, ਕਦੋਂ ਬਣਨਾ। ਇਹ 2027 ਦੇ ਵਿੱਚ ਵੇਖਾਂਗੇ ਆਪਾਂ ਵੀ ਅੱਜ ਨਾ ਤਾਂ ਕੋਈ ਪ੍ਰਧਾਨ ਬਦਲਿਆ ਜਾਵੇ, ਨਾ ਕੋਈ ਵਿਰੋਧੀ ਧਿਰ ਦਾ ਨੇਤਾ ਬਦਲਿਆ ਜਾਵੇ। ਤੁਸੀਂ ਆਰਾਮ ਨਾਲ ਆਪਦੇ ਘਰੇ ਜਾਓ, ਆਪਦਾ ਘਰ ਸੰਭਾਲੋ। ਤੇ ਜੇ ਮੇਰੀ ਗੱਲ ਸੁਣੋ, ਸਾਡੇ ਤੋਂ ਆਪਦਾ ਘਰ ਹੀ ਨਾ ਸੰਭਿਆ। ਇੱਕ ਮਿੰਟ, ਮੈਂ ਉਹਨਾਂ ਵੱਡੇ ਲੀਡਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ 12 ਬੰਦੇ, 10 ਤੋਂ 12 ਬੰਦੇ ਕਹਿੰਦੇ ਆ ਵੀ ਅਸੀਂ ਮੁੱਖ ਮੰਤਰੀ ਬਣੀਏ। ਬਣੋ ਜੀ, ਤੁਹਾਨੂੰ ਮੁਬਾਰਕਾਂ। ਪਰ ਇੱਕ ਸਿਸਟਮ ਦਾ ਹੈ ਨਾ, ਪਹਿਲਾਂ ਕੀ ਬਣਨਾ? ਪਹਿਲਾਂ ਐਮਐਲਏ ਬਣਨਾ। ਜਿਹੜਾ ਬੰਦਾ ਐਮਐਲਏ ਬਣੂਗਾ, ਉਹ ਮੰਤਰੀ ਵੀ ਬਣ ਸਕਦਾ, ਉਹ ਮੁੱਖ ਮੰਤਰੀ ਵੀ ਬਣ ਸਕਦਾ। ਪਰ ਮੈਂ ਇਹਨਾਂ 12 ਦੇ 12 ਨੂੰ ਇੱਕ ਬੇਨਤੀ ਜ਼ਰੂਰ ਕਰਦਾ ਵੀ ਤੁਹਾਡੇ ਵਿੱਚੋਂ ਇਹ ਨਾ ਹੋਵੇ ਕਿਤੇ 10 ਵਿੱਚੋਂ ਐਮਐਲਏ ਵੀ ਨਾ ਬਣਨ ਤੇ ਦੋ ਰਹਿ ਜਾਣ, ਤੇ ਉਹ ਦੋਵਾਂ ਦੀ ਤਾਂ ਫਿਰ ਵਾਰੀ ਆ ਹੀ ਜਾਣੀ ਹੈ। ਅੱਛਾ, ਫਿਰ 117 ਹੈ, 117 ਨੂੰ ਹੀ ਪੁੱਛ ਲਓ ਤੁਸੀਂ। ਤੁਸੀਂ ਕਿਸੇ ਨੂੰ ਪੁੱਛ ਲਓ, ਮੁੱਖ ਮੰਤਰੀ ਬਣਨਾ ਚਾਹੁੰਦਾ? ਆਖੂ ਹਾਂ, ਬਣਨਾ ਚਾਹੁੰਦਾ, ਮੈਨੂੰ ਕੀ ਹੋਇਆ? ਜੇ ਕੋਈ ਪੁੱਛ ਲਓ ਪੰਜਾਬ ਦਾ ਪ੍ਰਧਾਨ ਬਣਨਾ ਚਾਹੁੰਦਾ, ਉਹ ਕਹਿੰਦੇ ਹਾਂ, ਖਵਾਇਸ਼ ਤਾਂ ਮੇਰੀ ਵੀ ਹੈ। ਬਣਨ ਨੂੰ ਕੋਈ ਨਹੀਂ ਪਿੱਛੇ ਹਟਦਾ, ਪਰ ਉਹ ਬਣੂਗਾ ਕੌਣ? ਬਣੂਗਾ ਉਹ ਜਿਹਦੇ ਵਿੱਚ ਕੁਆਲਿਟੀ ਹੋਈ।
ਇੱਕ ਮਤਲਬ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਐਕਟਿਵ ਜਿਹੜਾ ਹੈਗਾ, ਇਸ ਟਾਈਮ ਜਿਹੜਾ ਐਕਟਿਵ ਮੁੱਖ ਮੰਤਰੀ ਚੱਲ ਰਿਹਾ, ਉਹ ਕਿਹਦਾ ਨਾਂ ਚੱਲ ਰਿਹਾ?
ਨਹੀਂ, ਮੈਂ ਜੇ ਮੇਰੀ ਗੱਲ ਸੁਣੋ, ਬਾਕੀ ਸਾਰੇ ਸਤਿਕਾਰਯੋਗ ਆ, ਗੁੱਸਾ ਨਾ ਕਰਨ। ਜੇ ਅੱਜ ਜਿਹੜੀ ਪੋਜੀਸ਼ਨ ਹੈ, ਅੱਜ ਦੀ ਪੋਜੀਸ਼ਨ ਦੇ ਵਿੱਚ ਜੋ ਕਾਂਗਰਸ ਖੜੀ ਹੈ, ਉਹ ਚੰਨੀ ਨਾਲ ਖੜੀ ਹੈ। ਮੈਂ ਤਾਂ ਇੱਕੋ ਹੀ ਗੱਲ ਤੁਹਾਡੀ ਚੈਨਲ ਦੇ ਉੱਤੇ ਫੇਰ ਕਹੂੰਗਾ ਵੀ ਡੁੱਬਦੀ ਬੇੜੀ ਕਾਂਗਰਸ ਪਾਰਟੀ ਦੀ, ਪੰਜਾਬ ਦੇ ਵਿੱਚੋਂ ਜੇ ਕੋਈ ਬੰਦਾ ਬੇੜੀ ਨੂੰ ਬੰਨੇ ਲਾ ਸਕਦਾ ਹੈ, ਉਹ ਆ ਸਰਦਾਰ ਚਰਨਜੀਤ ਸਿੰਘ ਜੀ ਚੰਨੀ। ਮੈਨੂੰ ਕੋਈ ਇਹਦੇ ਨਾਲ, ਮੈਂ ਕਿਸੇ ਧੜੇ ਨਾਲ ਨਹੀਂ, ਮੈਂ ਆਮ ਵਰਕਰ ਹਾਂ। ਤੇ ਉਸ ਤੋਂ ਦੂਜੀ ਨੰਬਰ ਤੇ ਜੇ ਕੋਈ ਕਾਂਗਰਸ ਦੀ ਕੋਈ ਗੱਲ ਕਰਦਾ ਹੈ ਤੇ ਵਿਰੋਧੀ ਧਿਰ ਦੀ ਗੱਲ ਕਰਦਾ, ਉਹ ਆ ਸਰਦਾਰ ਸੁਖਪਾਲ ਸਿੰਘ ਖਹਿਰਾ।
ਮੈਂ ਦੋ ਬੰਦੇ
ਤੁਹਾਡੇ ਗੱਲ ਚੱਲਦੀ ਵਿੱਚ ਤੁਹਾਡੇ ਹੁਣ ਇੱਕ ਹੀ ਚੱਲੀ ਜਾਂਦਾ ਕਿ ਜਿਹੜੇ ਰਾਜਾ ਵੜਿੰਗ ਹੈ, ਕਹਿੰਦੇ ਇਹਨਾਂ ਨੂੰ ਤਾਂ ਮਤਲਬ ਇਹ ਭਾਵੁਕ ਹੋ ਜਾਂਦੇ ਆ, ਕਹਿੰਦੇ ਇਹ ਪਤਾ ਨਹੀਂ ਕੁਝ ਖਾ ਕੇ ਬੋਲਦੇ ਆ, ਕਹਿੰਦੇ ਸ਼ਬਦ ਹੀ ਕਹਿੰਦੇ ਉਰੇ ਪਰੇ ਕਰੀ ਜਾਂਦੇ ਆ, ਤੇ ਲੋਕ ਤਾਂ ਇਹੋ ਜਿਹੀਆਂ ਗੱਲਾਂ ਤੋਂ ਪਹਿਲਾਂ ਹੀ ਸ਼ਬਦ ਉਰੇ ਪਰੇ ਕਰਕੇ ਤਾਂ ਮਤਲਬ ਅੱਕੇ ਹੋਏ ਨੇ।
ਨਹੀਂ, ਉਹ ਪਤਾ ਕੀ ਗੱਲ ਹੈ, ਜਿਹੜੇ ਨਾ ਮੰਨ ਕੇ ਚਲੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਇਹੋ ਜਿਹੇ ਸੱਜਣ ਵੀ ਬੈਠੇ ਆ ਜਿਹੜੇ ਕਿਸੇ ਲੀਡਰ ਦੀ ਛਵੀ ਖਰਾਬ ਕਰਨ ਦੇ ਮਾਰੇ। ਹੁਣ ਜੇ ਆਪਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਗੱਲ ਕਰੀਏ ਤੇ ਉਹਨਾਂ ਨੇ ਪਿੱਛੇ ਜੇ ਮਾਘੀ ਮੇਲੇ ਦੇ ਉੱਤੇ ਕਾਫੀ ਸਾਲ ਪਹਿਲਾਂ ਕਿਹਾ ਸੀ ਵੀ ਮੇਰੇ ਪਿਤਾ ਸਮਾਨ, ਹਾਲਾਂਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਹਦੇ ਪਿਤਾ ਜੀ ਹੈ, ਪਿਤਾ ਜੀ ਹੈ। ਉਹਨਾਂ ਨੇ ਇੱਕੋ ਹੀ ਗੱਲ ਮੂੰਹ ਚੋਂ ਆਮ ਹੀ ਨਿਕਲ ਜਾਂਦੀ ਹੈ ਲੀਡਰਾਂ ਦੇ, ਦੂਜਿਆਂ ਨੂੰ ਕਹਿੰਦੇ ਹੁੰਦੇ ਮੇਰਾ ਪਿਤਾ ਸਮਾਨ, ਉਹਨਾਂ ਦੇ ਮੂੰਹ ਚੋਂ ਨਿਕਲ ਗਈ, ਉਹਨੂੰ ਲੋਕਾਂ ਨੂੰ ਕਿੰਨੀ ਹਾਈਲਾਈਟ ਕੀਤਾ ਲੋਕਾਂ ਨੇ। ਜਿਹੜਾ ਰਾਜਾ ਵੜਿੰਗ ਹੈ ਨਾ, ਰਾਜੇ ਵੜਿੰਗ ਦਾ ਜਿਹੜਾ ਸਿਸਟਮ ਹੈ, ਰਾਜਾ ਵੜਿੰਗ ਕਈ ਵਾਰੀ ਆਪੇ ਤੋਂ ਬਾਹਰ ਹੋ ਜਾਂਦਾ ਸੀ, ਇਸ ਗੱਲ ਤੋਂ ਪਰੇ ਨਹੀਂ ਹੁੰਦੇ। ਪਰ ਆਪੇ ਤੋਂ ਬਾਹਰ ਕਿਉਂ ਹੁੰਦਾ? ਇਹ ਚੇਲਾ ਕਿਹਦਾ? ਚੇਲਾ ਦੱਸੋ ਤੁਸੀਂ ਕਿਹਦਾ? ਚੇਲਾ ਸਰਦਾਰ ਜਗਮੀਤ ਸਿੰਘ ਬਰਾੜ ਦਾ।
ਜੀ।
ਇਸ ਉਮਰ ਦੇ ਵਿੱਚ ਆ ਕੇ ਹੁਣ ਤੁਸੀਂ ਦੇਖੋ, ਜਗਮੀਤ ਸਿੰਘ ਬਰਾੜ ਜਦੋਂ ਰਾਜਾ ਵੜਿੰਗ ਦੀ ਉਮਰ 'ਚ ਸੀਗਾ 50 ਸਾਲ 'ਚ, ਉਦੋਂ ਕਾਂਗਰਸ ਪਾਰਟੀ ਛੱਡੀ।
ਜੀ।
ਛੱਡਦਾ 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 20 ਸਾਲਾਂ ਦੇ ਵਿੱਚ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ।
ਜੀ।
ਮੈਂ ਤਾਂ ਸ਼ਬਦ ਨਹੀਂ ਸੀ ਵਰਤਣਾ ਚਾਹੁੰਦਾ, ਸਤਿਕਾਰਯੋਗ ਹੈ, ਪਰ ਵਰਤਣਾ ਪੈਂਦਾ। ਜਦੋਂ ਤੁਸੀਂ ਇੱਕ ਪਾਰਟੀ ਦੇ ਵਿੱਚ ਟਿਕੋਗੇ ਨਹੀਂ, ਆ ਸਾਈਕਲ ਖੜਾ ਹੈ, ਸਾਈਕਲ ਦਾ ਕੋਈ ਸਟੈਂਡ ਹੈ?
ਜੀ।
ਜਦੋਂ ਸਾਈਕਲ ਦਾ ਕੋਈ ਸਟੈਂਡ ਹੈ, ਮੈਂ ਕਹਿੰਦਾ ਵੀ ਇਹਨਾਂ ਸਿਆਸੀ ਲੀਡਰਾਂ ਦਾ ਕਿਸੇ ਦਾ ਵੀ ਕੋਈ ਸਟੈਂਡ ਨਹੀਂ।
ਜੀ।
ਜਿੱਧਰ ਇਹਨਾਂ ਨੂੰ ਲੱਗਿਆ ਵੀ ਕਾਂਗਰਸ ਪਾਰਟੀ ਹੈ ਇਹ ਕਮਜ਼ੋਰ ਪੈ ਰਹੀ ਹੈ।
ਜੀ।
ਕਾਂਗਰਸ ਪਾਰਟੀ ਨੂੰ ਪਹਿਲਾਂ ਕੀ ਕਹਿੰਦੇ ਆ ਲੋਕ ਇਹ ਵੀ ਸਾਡੀ ਮਾਂ ਹੈ।
ਜੀ।
ਜਦੋਂ ਤੁਹਾਡੀ ਮਾਂ ਕਿਤੇ ਕਮਜ਼ੋਰ ਪੈ ਜੇ, ਬਿਮਾਰ ਹੋ ਜੇ, ਵੀ ਉਹਨੂੰ ਬਿਰਧ ਆਸ਼ਰਮ ਛੱਡ ਆਉਂਗੇ? ਉਹਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਇਹ ਮਾਂ ਫਿਰ ਨਾਲ ਦੀ ਨਾਲ ਹੋਰ ਭਾਲ ਲੈਂਦੇ ਆ, ਉਸ ਨੂੰ ਇਹ ਮਾਂ ਕਹਿਣ ਲੱਗ ਜਾਂਦੇ ਆ, ਤੇ ਪਿਓ ਨਹੀਂ ਆਪਾਂ ਕਹਿੰਦੇ ਕਿਸੇ ਨੂੰ।
ਇਹਦਾ ਮਤਲਬ ਕਿਤੇ ਨਾ ਕਿਤੇ ਹਾਈ ਕਮਾਂਡ ਵੀ ਤੁਹਾਡਾ ਇਸ ਗੱਲ ਨੂੰ ਸਹੀ ਅਪਣਾ ਰਿਹਾ ਕਿ ਅਸੀਂ 2027 ਚ ਮੁੱਖ ਮੰਤਰੀ ਦਾ ਐਲਾਨ ਕਰਾਂਗੇ, ਕਿਉਂਕਿ ਹਾਈ ਕਮਾਂਡ ਦੇ ਕੋਲੇ ਵੀ ਤਾਂ ਸੋਸ਼ਲ ਐਕਟਿਵਿਸਟ ਜਾਂਦਾ ਹੀ ਹੋਣਾ ਪੰਜਾਬ ਦਾ, ਜਿਹੜਾ ਫੀਡਬੈਕ ਹੈ ਪੰਜਾਬ ਦਾ ਸੋਸ਼ਲ ਦੇ ਵਿੱਚ ਕੀ ਹੋ ਰਿਹਾ। ਖੜਗੇ ਸਾਹਿਬ ਕੋਲ ਵੀ ਜਾਂਦਾ ਹੋਣਾ, ਤੁਹਾਡੇ ਸੋਨੀਆ ਗਾਂਧੀ ਕੋਲ ਵੀ ਜਾਂਦਾ ਹੋਣਾ, ਰਾਹੁਲ ਗਾਂਧੀ ਕੋਲ ਵੀ ਤਾਂ ਪਤਾ ਹੋਣਾ ਕਿ ਪੰਜਾਬ ਦੇ ਵਿੱਚ ਇਸ ਟਾਈਮ ਸੋਸ਼ਲ ਮੀਡੀਆ ਤੇ ਕੌਣ ਐਕਟਿਵ ਹੈ।
ਤੁਸੀਂ ਰਾਹੁਲ ਗਾਂਧੀ ਦਾ ਨਾਮ ਲਿਆ, ਮੈਂ ਗੱਲ ਭੁੱਲ ਚੱਲਿਆ ਸੀ। ਰਾਹੁਲ ਗਾਂਧੀ ਜੀ ਤੁਸੀਂ ਦੇਖੋ ਕਿੱਡੀ ਵੱਡੀ ਲੜਾਈ ਲੜ ਰਹੇ ਆ। ਉਹਨੂੰ ਅਸੀਂ ਸਮਝਦੇ ਹਾਂ ਆਪਦਾ ਹਾਈ ਕਮਾਂਡ, ਸਾਰੇ ਲੀਡਰ ਹੀ ਸਮਝਦੇ ਆ, ਅਸੀਂ ਵੀ ਸਮਝਦੇ ਹਾਂ। ਪਰ ਰਾਹੁਲ ਗਾਂਧੀ ਕੀ ਲੜਦੇ ਆ? ਰਾਹੁਲ ਗਾਂਧੀ ਉਸ ਸਿਸਟਮ ਨਾਲ ਲੜ ਰਿਹਾ ਜਿਹੜਾ ਸਿਸਟਮ ਆਉਣ ਵਾਲੇ ਲੋਕਤੰਤਰ ਨੂੰ, ਸੰਵਿਧਾਨ ਨੂੰ ਕੇਰੂ ਫਕੀਰੂ ਕਰਕੇ ਖਤਮ ਕਰਨਾ ਚਾਹੁੰਦਾ।
ਬਿਲਕੁਲ।
ਉਹ ਲੜੀ ਜਾ ਰਿਹਾ, ਉਹਦਾ ਸਾਥ ਦੇਣ ਦੀ ਬਜਾਏ ਇਕੱਲੇ ਪੰਜਾਬ ਸੂਬੇ 'ਚ ਨਹੀਂ, ਸਾਰੇ ਸੂਬਿਆਂ ਦੇ ਵਿੱਚ ਕਾਂਗਰਸੀ ਇੱਕ ਦੂਜੇ ਨਾਲ ਲੜ ਰਹੇ ਆ, ਇੱਕ ਦੂਜੇ ਦੇ ਜੁੰਡੇ ਪੱਟ ਰਹੇ ਆ।
ਜੀ।
ਪੰਜਾਬ ਦੇ ਵਿੱਚ ਇਹ ਜ਼ਿਆਦਾ ਹੈ।
ਜੀ।
ਜੇ ਤੁਸੀਂ ਲੜਨਾ ਹੈ, ਤੁਸੀਂ ਵਿਰੋਧੀ ਧਿਰ ਦੀ ਭੂਮਿਕਾ ਨਿਭਾ ਕੇ ਸਰਕਾਰ ਨਾਲ ਲੜੋ।
ਬਿਲਕੁਲ।
ਸਰਕਾਰ ਨਾਲ ਲੜ ਕੇ ਲੋਕ ਪੱਖੀ ਗੱਲ ਕਰੋ।
ਬਿਲਕੁਲ।
ਲੋਕ ਪੱਖੀ ਗੱਲ ਕਰਕੇ ਲੋਕਾਂ ਦੇ ਮੁੱਦੇ ਲੈ ਕੇ ਜਾਓ।
ਬਿਲਕੁਲ।
ਜੇ ਤੁਸੀਂ ਮੁੱਦੇ ਲੋਕਾਂ ਦੇ ਨਹੀਂ ਲੈ ਕੇ ਜਾਣੇ, ਫਿਰ ਰਾਹੁਲ ਗਾਂਧੀ ਨੂੰ ਤੁਸੀਂ ਖਰਾਬ ਨਾ ਨਾ ਕਰੋ। ਪਹਿਲਾਂ ਤਾਂ ਉਸ ਪਾਰਟੀ ਨਾਲ ਲੜਦਾ ਜਿਹੜੀ ਪਾਰਟੀ ਕੋਲੇ ਪੂਰਾ ਸ਼ਾਮ ਦਾਮ ਦੰਡ ਭੇਟ ਜੋ ਕੁਝ ਵੀ ਹੈ, ਉਹਨਾਂ ਕੋਲੇ ਬਹੁਤ ਵੱਡੀਆਂ ਪਾਵਰਾਂ ਹੈ। ਮੋਦੀ ਜੀ ਕੋਲੇ ਅੱਜ ਸਾਰੀਆਂ ਏਜੰਸੀਆਂ ਮੋਦੀ ਦੇ ਥੱਲੇ ਕੰਮ ਕਰ ਰਹੀਆਂ। ਉਹ ਕਹਿੰਦਾ ਚੱਕ ਲਿਆਓ ਫਲਾਨੇ ਨੂੰ, ਫਲਾਣੇ ਕਾਂਗਰਸੀ ਤੇ ਪਰਚਾ ਕਰ ਦਿਓ, ਫਲਾਨੇ ਨੂੰ ਉਹ ਕਰ ਦਿਓ, ਆਹ ਕਰ। ਫੇਰ ਦੇਖੋ ਤੁਸੀਂ, ਇੱਕ ਬੰਦੇ ਨੇ ਕੱਲ ਪਰਸੋਂ ਕਿਸੇ ਬੁੱਧੀਜੀਵੀ ਨੇ ਕਿਹਾ, ਉਹ ਕਹਿੰਦਾ ਰਾਹੁਲ ਗਾਂਧੀ ਜਿੱਡਾ ਤਕੜਾ ਲੀਡਰ ਹਿੰਦੁਸਤਾਨ ਕੋਲੇ ਕੀ ਪੂਰੀ ਦੁਨੀਆ 'ਚ ਹੀ ਹੈ ਨਹੀਂਗਾ। ਉਹਦਾ ਕਾਰਨ ਕਹਿੰਦਾ ਉਹ ਹਾਰਦਾ ਹੈ, ਹਾਰ ਕੇ ਫਿਰ ਡਿੱਗਦਾ ਹੈ, ਉੱਠਦਾ ਹੈ, ਫਿਰ ਨਾਲ ਉਹਨਾਂ ਦੇ ਮੁਕਾਬਲਾ ਕਰਦਾ ਹੈ। ਕੋਈ ਇਹੋ ਜਿਹਾ ਬੰਦਾ ਜੰਮਿਆ? ਇਹੋ ਜਿਹਾ ਬੰਦਾ ਕੋਈ ਨਹੀਂ। ਜਿਹੜਾ ਬੰਦਾ, ਮੈਂ ਨਾ ਸਾਡੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਲੀਡਰਾਂ ਨੂੰ ਬੇਨਤੀ ਜ਼ਰੂਰ ਕਰਦਾ ਵੀ ਜੇ ਛਿੱਤਰੋ ਛਿੱਤਰੀ ਹੋਣਾ ਹੈ, ਜੇ ਤੁਸੀਂ ਕੋਈ ਲੜਾਈ ਲੜਨੀ ਹੈ ਤੇ ਤੁਸੀਂ ਲੜਾਈ ਲੜੋ ਸਰਕਾਰ ਨਾਲ, ਲੋਕਾਂ ਦੇ ਪੱਖ ਦੀ ਗੱਲ ਕਰੋ। ਤੁਸੀਂ ਆਪਦੇ ਇੱਕ ਦੂਜੇ ਦੇ ਤੁਸੀਂ ਕੀ ਕਰੀ ਜਾਂਦੇ ਹੋ, ਨੀਵਾਂ ਦਿਖਾਈ ਜਾਂਦੇ ਹੋ। ਕੋਈ ਕਹਿੰਦਾ ਜੀ ਇਹ ਰੰਗ ਦਾ ਕਾਲਾ ਹੈ, ਕੋਈ ਕਹਿੰਦਾ ਜੀ ਰੰਗ ਦਾ ਗੋਰਾ ਹੈ। ਕੋਈ ਕਾਲਾ ਨਹੀਂ, ਕੋਈ ਗੋਰਾ ਨਹੀਂ। ਤੁਹਾਡੇ ਜੇ ਰੰਗ ਗੋਰੇ ਹੈ ਤੇ ਤੁਹਾਡੇ ਦਿਲ ਹੋ ਸਕਦਾ ਕਾਲੇ ਹੋਣ, ਤੇ ਜਿਹਦਾ ਰੰਗ ਕਾਲਾ ਹੈ ਹੋ ਸਕਦਾ ਉਹਦਾ ਦਿਲ ਹੈ ਜਿਹੜਾ ਸਾਫ਼ ਹੋਵੇ। ਤੁਸੀਂ ਇਹਨਾਂ ਗੱਲਾਂ ਨੂੰ ਛੱਡ ਦਿਓ, ਤੁਸੀਂ ਲੜਾਈ ਲੜੋ। ਮੈਂ ਕਹਿੰਦਾ ਅਸੀਂ ਵਰਕਰ ਲੜਾਈ ਲੜ ਰਿਹਾ, ਤੁਹਾਡੇ ਸਾਹਮਣੇ ਲੜ ਰਿਹਾ। ਪੱਤਰਕਾਰ ਇੱਕ ਦਿਨ ਕਹਿ ਦੇਣ ਵੀ ਕਾਂਗਰਸੀ ਵਰਕਰ ਆ ਜਿਹੜਾ ਸਹੀ ਟਕਸਾਲੀ ਵਰਕਰ, ਜਿਹਦੇ ਅੰਦਰ ਖੂਨ ਚੱਲਦਾ, ਪੰਜ ਪੰਜ ਪੀੜ੍ਹੀਆਂ ਦੇ ਅਸੀਂ ਪੁਰਾਣੇ ਕਾਂਗਰਸੀ ਆ, ਉਹਨਾਂ ਲੋਕਾਂ ਨੂੰ ਅੱਜ ਮੂਹਰੇ ਆਉਣ ਦੀ ਲੋੜ ਹੈ। ਜੇ ਉਹ ਨਾ ਮੂਹਰੇ ਆਏ, ਕਈ ਬੰਦੇ ਕਹਿੰਦੇ ਅਸੀਂ ਕੀ ਲੈਣਾ ਹੈ? ਨਹੀਂ ਨਹੀਂ ਨਹੀਂ, ਇਹ ਗੱਲ ਗਲਤ ਹੈ। ਤੁਹਾਡੀ ਜੈਤੋ ਦਾ, ਤੁਹਾਡੇ ਪੰਜਾਬ ਦਾ, ਤੁਹਾਡੇ ਹਿੰਦੁਸਤਾਨ ਦਾ ਨੁਕਸਾਨ ਹੋ ਰਿਹਾ ਹੈ। ਮੈਂ ਤੁਹਾਨੂੰ ਇੱਥੇ ਇੱਕ ਗੱਲ ਤੁਸੀਂ ਵੀ ਪੁੱਟ ਕਰ ਦਿਓ ਵੀ ਜਿਹੜੀ ਸਾਡੀ ਜੈਤੋ ਦੀ ਪੋਜੀਸ਼ਨ ਅੱਜ ਕੀ ਆ, ਉਹ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਅਸੀਂ ਕੀ ਆ? ਤੁਹਾਨੂੰ ਮੈਂ ਸਵਾਲ ਕਰਦਾ ਵੀ ਕੀ ਆ ਅਸੀਂ?
ਕੁਝ ਵੀ ਨਹੀਂ ਤੇ ਜੈਤੋ 'ਚ ਜਿਹੜੇ ਕੋਈ ਵਿਕਾਸ ਦੇ ਕੰਮ ਹੁੰਦੇ ਆ, ਤੁਸੀਂ ਆਵਾਜ਼ ਦੇ ਮੁੱਦੇ ਚੁੱਕਣੇ, ਕਿਹਨੇ ਚੁੱਕਣੇ ਹੁੰਦੇ ਆ? ਤੁਹਾਡਾ ਘੱਟੋ ਘੱਟ ਵੀ 15 12 15 ਤੁਹਾਡੇ ਕੈਂਡੀਡੇਟ ਫਿਰਦੇ ਆ, ਉਹ ਸਿਰਫ ਇੱਕ ਚੌਧਰ ਲੈਣ ਵਾਸਤੇ ਸ਼ਹਿਰ 'ਚ ਘੁੰਮ ਰਿਹਾ ਤੇ ਉਹ ਕਿਸੇ ਨੇ ਆਵਾਜ਼ ਤਾਂ ਉਠਾਈ ਨਹੀਂ ਵੀ ਆ ਕੋਈ ਆ ਮਤਲਬ ਸਾਡਾ ਮੇਨ ਮੁੱਦਾ ਸ਼ਹਿਰ ਦਾ ਇਹ ਹੈਗਾ ਜਾਂ ਸਾਡੇ ਸ਼ਹਿਰ 'ਚ ਆਹ ਚੀਜ਼ ਚਾਹੀਦੀ ਹੈ ਜਾਂ ਆਹ ਚੀਜ਼ ਨਹੀਂ ਹੋਇਆ ਕਰਨੀ। ਇਹ ਕੌਣ ਕਰੂਗਾ?
ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਵੀ ਤੁਸੀਂ ਤਾਂ ਰੋਜ਼ ਵਿਚਰਦੇ ਹੋ, ਥਾਂ ਥਾਂ ਤੇ ਕੰਧਾਂ ਦੇ ਉੱਤੇ ਪਰਚੇ ਲੱਗ ਗਏ, ਮੇਰਾ ਪਿੰਡ, ਮੇਰਾ ਪਰਿਵਾਰ, ਮੇਰਾ ਹਲਕਾ, ਮੇਰਾ ਪਰਿਵਾਰ। ਲਾਓ ਜੀ, ਜੀ ਆਉਂਦਿਆਂ ਨੂੰ ਕੋਈ ਚੱਕਰ ਨਹੀਂ, ਪਰ ਤੁਸੀਂ 4-4 5-5 ਸਾਲ ਕਿੱਥੇ ਰਹਿੰਦੇ ਹੋ? ਕਿੱਥੇ ਰਹਿੰਦੇ ਹੋ ਤੁਸੀਂ? ਸਾਨੂੰ ਇੱਕ ਗੱਲ ਦਾ ਸਵਾਲ ਦੇ ਦਿਓ। ਮੈਂ ਕਹਿੰਦਾ ਵੀ ਅੱਜ ਪੋਸਟਰ ਲੱਗੇ ਆ, ਉਹ ਜੀ ਆਉਂਦਿਆਂ ਨੂੰ, ਅਸੀਂ ਕੌਣ ਉਹਨੂੰ ਹਟਾਉਣ ਵਾਲੇ? ਉਹਨਾਂ ਦਾ ਇੱਥੇ ਹੱਕ ਹੈ, ਕਿਉਂਕਿ ਉਹ ਐਸਸੀ ਭਾਈਚਾਰੇ ਚੋਂ ਹੈ। ਉਹ ਲਾਉਣ, ਅਸੀਂ ਤਾਂ ਲਾ ਨਹੀਂ ਸਕਦੇ, ਅਸੀਂ ਜਨਰਲ ਹੈ। ਮੈਂ ਕਹਿੰਦਾ ਵੀ ਤੁਹਾਨੂੰ ਮੁਬਾਰਕਾਂ, ਪਰ ਤੁਸੀਂ ਓਨਾ ਚਿਰ ਲੜਾਈ ਲੜੋ ਜਿੰਨਾ ਚਿਰ ਟਿਕਟ ਤੱਕ। ਜਦੋਂ ਟਿਕਟ ਤੁਹਾਨੂੰ ਇੱਕ ਜਣੇ ਨੂੰ ਮਿਲ ਗਈ, ਤੁਸੀਂ ਸਾਰੇ ਇਕੱਠੇ ਹੋ ਕੇ ਉਹਦੀ ਮਦਦ ਕਰੋ। ਜੇ ਮੰਨ ਕੇ ਚਲੋ ਇੱਕ ਇੱਕ ਸੀਟ ਅਸੀਂ ਜਿੱਤਾਂਗੇ, ਫਿਰ ਅਸੀਂ ਜਾ ਕੇ ਉੱਥੇ ਆਪਦੇ ਨੰਬਰ ਪੂਰੇ ਕਰਾਂਗੇ। 60 ਤੋਂ 62 65 ਨੰਬਰ ਚਾਹੀਦੇ ਸਾਨੂੰ। ਜੇ ਸਾਡੇ ਕੋਲੇ 65 ਨੰਬਰ ਨਾ ਹੋਏ, ਅਸੀਂ ਪਾਸ ਨਹੀਂ ਹੋਣਾ, ਅਸੀਂ ਫੇਲ ਹੋ ਜਾਵਾਂਗੇ। ਫੇਲ ਹੋ ਗਏ ਤਾਂ ਸਲੂਟ ਕਿਹਨੂੰ ਵੱਜਦੇ ਅੱਜ? ਸਲੂਟ ਵੱਜਦੇ ਨਾ ਲੀਡਰਾਂ ਨੂੰ, ਮੈਨੂੰ ਤਾਂ ਵੱਜਣੇ ਨਹੀਂ। ਉਹ ਲੀਡਰੋ ਸੰਭਲ ਜੋ, ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਦੇ ਵਿੱਚ ਜੈਤੋ ਪੂਰਾ ਪੰਜਾਬ ਜ਼ੀਰੋ। ਤੇ ਜੇ ਤੁਸੀਂ ਕੋਈ ਲੜਾਈ ਲੜਨੀ ਚਾਹੁੰਦੇ ਹੋ ਤਾਂ ਲੜਾਈ ਲੜੋ। ਲੜਾਈ ਲੜਨ ਵਾਸਤੇ ਪਤਾ ਕੀ ਹੈ, ਦਿਲ ਚਾਹੀਦਾ, ਦਿਮਾਗ ਚਾਹੀਦਾ, ਜੁਰਤ ਚਾਹੀਦੀ ਹੈ, ਸਫਾਈ ਚਾਹੀਦੀ ਹੈ ਤੇ ਇਮਾਨਦਾਰੀ ਚਾਹੀਦੀ ਹੈ, ਜੋ ਇਹਨਾਂ ਲੀਡਰਾਂ ਕੋਲੇ ਹੈ ਨਹੀਂ। ਮੇਰੇ ਕਾਂਗਰਸ ਪਾਰਟੀ ਦੇ ਲੀਡਰਾਂ ਕੋਲੇ, ਬਹੁਤਿਆਂ ਕੋਲੇ ਇਮਾਨਦਾਰੀ ਨਹੀਂ, ਸਾਫ਼ ਸੁਥਰੇ ਨਹੀਂ। ਇਹਨਾਂ ਨੇ ਕੁਛ ਨਾ ਕੁਛ ਪਿਛਲੀਆਂ ਸਰਕਾਰਾਂ ਦੇ ਵਿੱਚ ਖਾਧਾ। ਜੇ ਤੁਸੀਂ ਉਹਦੀ ਹਾਕਮ ਦੀ, ਉਹ ਕਹਿੰਦਾ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰੋ, ਵਿਧਾਨ ਸਭਾ 'ਚ ਕਹਿੰਦਾ ਨਾ ਮੁੱਖ ਮੰਤਰੀ, ਉਹਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਲਓ ਜੇ ਤੁਸੀਂ ਸਾਫ਼ ਸੁਥਰੇ ਹੋ। ਜੇ ਤੁਸੀਂ ਕੁਛ ਖਾਧਾ ਫਿਰ ਤੁਹਾਡੀ ਨੀਵੀਂ ਤਾਂ ਪਊਗੀ। ਜੇ ਤੁਸੀਂ ਸਾਫ਼ ਹੋ, ਚੰਗੀ ਗੱਲ ਕਰੋ ਇੱਕ ਦੂਜੇ ਨੂੰ। ਪਹਿਲੀ ਗੱਲ ਤਾਂ ਤੁਸੀਂ ਸ਼ਬਦਾਂ ਦੀ ਮਰਿਆਦਾ ਹੈ ਨਹੀਂ ਕਿਸੇ ਵੀ ਲੀਡਰ ਕੋਲੇ। ਇੱਕ ਅਬੋਹਰ ਦਾ ਲੀਡਰ, ਜਲਾਲਾਬਾਦ ਦਾ ਇੱਕ ਲੀਡਰ ਕਹਿ ਰਿਹਾ ਉਹਨੂੰ ਆਪਣੇ ਨੂੰ ਆਵਲੇ ਨੂੰ ਵੀ ਅਸੀਂ ਨਾਸਾਂ ਕੁੱਟ ਕੇ ਇਹਦੀਆਂ ਜਲਾਲਾਬਾਦ ਚ ਵਾੜ ਆਵਾਂਗੇ। ਆਹ ਸ਼ਬਦ ਵਰਤੇ ਜਾਂਦੇ ਇੱਕ ਦੂਜੇ ਨੂੰ। ਆਹ ਇਹਨਾਂ ਤੋਂ ਅਸੀਂ ਸੇਧ ਲਵਾਂਗੇ। ਜਿਹੜਾ ਵਰਕਰ ਹੈ, ਵਰਕਰ ਕਿਹਤੋਂ ਸੇਧ ਲੈਂਦਾ? ਜਦੋਂ ਕਿਹਤੋਂ ਸੇਧ ਲੈਂਦਾ? ਇਹ ਤੁਹਾਡੇ ਤੋਂ ਲੈਂਦਾ, ਆਪਦੇ ਮਾਤਾ ਪਿਤਾ ਤੋਂ ਲੈਂਦਾ। ਇਹ ਜੇ ਮਾਤਾ ਪਿਤਾ ਦੇ ਰੂਪ ਦੇ ਵਿੱਚ ਵਰਤਦੇ ਆ, ਵਿਚਰਦੇ ਆ ਲੋਕਾਂ 'ਚ, ਇੱਕ ਦੂਜੇ ਨੂੰ ਕਿੱਡੇ ਭੈੜੇ ਸ਼ਬਦਾਂ ਦੀ ਵਰਤੋਂ ਕਰਦੇ ਆ। ਇਹਨਾਂ ਸ਼ਬਦਾਂ ਦੀ ਵਰਤੋਂ ਬੰਦ ਕਰੋ, ਵਿਰੋਧੀ ਧਿਰ ਦੀ ਭੂਮਿਕਾ ਨਿਭਾਓ। ਚੰਨੀ ਮੁੱਖ ਮੰਤਰੀ ਬਣੇ, ਬਾਜਵਾ ਬਣੇ, ਵੜਿੰਗ ਬਣੇ, ਕੋਈ ਬਣੇ, ਮੈਂ ਕਹਿੰਦਾ, ਅਸੀਂ ਤਾਂ ਕਹਿੰਦੇ ਹਾਂ ਸਰਦਾਰ ਸੁਖਪਾਲ ਸਿੰਘ ਖਹਿਰਾ ਬਣੇ। ਸਾਨੂੰ ਤਾਂ, ਅਸੀਂ ਤਾਂ ਬਣਾਉਣਾ ਨਹੀਂ ਕਿਸੇ ਨੂੰ, ਪਰ ਜੇ ਤੁਸੀਂ ਐਮਐਲਏ ਜਿੱਤ ਕੇ ਜਾਓਗੇ, ਹੁਣ ਤੁਸੀਂ ਇੱਕ ਗੱਲ ਮੈਨੂੰ ਦੱਸ ਦਿਓ ਵੀ ਮੈਂ ਤੁਹਾਡੇ ਚੈਨਲ ਤੇ ਜਾਂਦੇ ਜਾਂਦੇ ਆਪਾਂ ਗੱਲ ਜ਼ਰੂਰ ਕਰਾਂਗੇ ਵੀ ਜਦੋਂ ਵੀ ਈਡੀਆਂ, ਸ਼ੀਡੀਆਂ, ਵਿਜੀਲੈਂਸਾਂ, ਪੰਜਾਬ ਦੀਆਂ ਏਜੰਸੀਆਂ ਇੱਕੋ ਹੀ ਬੰਦੇ ਨੂੰ ਕਿਉਂ ਦਬਾ ਰਹੀਆਂ? ਉਹ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ।
ਬਿਲਕੁਲ।
ਖਹਿਰੇ ਨੂੰ ਕਿਉਂ ਦਬਾਇਆ ਜਾ ਰਿਹਾ? 117 ਐਮਐਲਏ ਹਰੇ ਜਿੱਤੇ ਹੋਰ ਵੀ ਹੈ ਕਾਂਗਰਸ ਦੇ। ਉਹ ਬੰਦਾ ਕੀ ਕਰਦਾ ਹੈ? ਇਹਨਾਂ ਦੀਆਂ ਨਾਕਾਮੀਆਂ ਲਿਆ ਕੇ, ਸਰਕਾਰ ਦੀਆਂ ਨਾਕਾਮੀਆਂ ਲਿਆ ਕੇ ਲੋਕਾਂ ਦੇ ਮੂਹਰੇ ਪੇਸ਼ ਕਰਦਾ ਹੈ। ਚਾਹੇ ਉਹ ਸੁਰੱਖਿਆ ਦੀਆਂ ਗੱਡੀਆਂ ਖਰੀਦੀਆਂ ਗਈਆਂ ਹੋਣ, ਚਾਹੇ ਬੀਬੀ ਮਾਣੂਕੀਆਂ ਵਾਲੀ ਨੇ ਕੋਠੀ ਨੱਪੀ ਹੋਵੇ, ਚਾਹੇ ਕਟਾਰੂ ਚੱਕ ਨੇ ਕੋਈ ਮਾੜੀ ਕਰਤੂਤ ਕੀਤੀ ਹੋਵੇ, ਚਾਹੇ ਹੋਰ ਕੋਈ ਗੱਲ ਹੋਵੇ, ਉਹ ਖਹਿਰਾ ਲਿਆ ਕੇ ਜਦੋਂ ਗੱਲਾਂ ਲੋਕਾਂ ਦੇ ਵਿੱਚ ਰੱਖਦਾ ਹੈ, ਤੱਥਾਂ ਦੇ ਆਧਾਰ ਤੇ ਆਉਂਦਾ। ਤੁਸੀਂ ਇੱਕ ਦਿਨ ਪੱਤਰਕਾਰ ਹੋ, ਇੱਕ ਦਿਨ ਉਹਦੀ ਗੱਲ ਨੂੰ ਝੂਠ ਕਰ ਦਿਓ ਵੀ ਊਂ ਹੀ ਲਿਆ ਯਾਰ, ਉਹ ਤਾਂ ਮੀਡੀਆ ਚ ਆਉਣ ਦਾ ਮਾਰਾ। ਫਿਰ ਕਰਤਾਰ ਸਿੰਘ ਜੀ ਸ਼ਰਮਾ ਉਹਨੂੰ ਕੀ ਕਹਿੰਦੇ ਆ ਵੀ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨੂੰ ਵਿਧਾਨ ਸਭਾ ਦੇ ਵਿੱਚੋਂ ਬਾਹਰ ਕੱਢ ਦਿਓ। ਮਾਰਸ਼ਲਾਂ ਨੂੰ ਕਹਿੰਦੇ ਆ, ਆਪਦੀ ਪੁਲਿਸ ਨੂੰ ਕਹਿੰਦੇ ਆ। ਉਹ ਕਿਉਂ ਕਹਿੰਦੇ ਆ? ਉੱਥੇ ਫਿਰ 16 ਤੋਂ ਹੋਰ ਵੀ ਬੈਠੇ ਆ, ਉਹ ਹੀ ਕਿਉਂ ਇਕੱਲਾ ਰੜਕਦਾ? ਉਹ ਤਾਂ ਰੜਕਦਾ ਮਾਰ ਕਿਉਂਕਿ ਉਹ ਗੱਲ ਇਹਨਾਂ ਦੀ ਪੂਛ ਦੇ ਉੱਤੇ ਪੈਰ ਧਰਦਾ। ਜਦੋਂ ਕੋਈ ਬੰਦਾ ਪੂਛ ਦੇ ਉੱਤੇ ਪੈਰ ਧਰੂਗਾ ਨਾ, ਤੇ ਇਹਨਾਂ ਨੂੰ ਉਹ ਰੜਕੂਗਾ। ਤੇ ਜੇ ਉਹ ਖਹਿਰਾ ਵੀ ਉਹਨਾਂ 16 ਵਾਂਗੂ ਚੁੱਪ ਕਰਕੇ ਬੈਠਾ ਰਵੇ, ਖਹਿਰੇ ਨੂੰ ਕਦੇ, ਖਹਿਰੇ ਦੇ ਘਰੇ ਪੁਲਿਸ ਨਹੀਂ ਜਾਊਗੀ, ਖਹਿਰੇ ਨੂੰ ਕਦੇ ਈਡੀਆਂ, ਕਦੇ ਵਿਜੀਲੈਂਸਾਂ, ਕਦੇ ਉੱਤੇ ਉਹਦੇ ਤੇ ਕੋਈ ਵੀ ਅਤਿਆਚਾਰ ਨਹੀਂ ਹੋਊਗਾ। ਪਰ ਅਤਿਆਚਾਰ ਹੋਣਾ ਚਾਹੀਦਾ। ਜਿਹੜਾ ਬੰਦਾ ਬੋਲਦਾ ਨਾ, ਉਹਦੇ ਤੇ ਅਤਿਆਚਾਰ ਹੁੰਦਾ ਹੈ। ਇਹ ਜਿਹੜੇ ਨਹੀਂ ਬੋਲਦੇ, ਇਹਦਾ ਮਤਲਬ ਆਪਾਂ ਕਹਾਂਗੇ ਕਿ ਉਹ ਖਿਚੜੀ ਹੋ ਗਏ ਸਰਕਾਰ ਨਾਲ ਰਲ ਚੁੱਕੇ ਆ।
ਜੀ, ਜੀ।
ਅੱਛਾ, ਇੰਨੀਆਂ ਇਹ ਆ ਜਿਹੜਾ ਕੋਈ ਇੰਨਾ ਕੁਝ ਹੋ ਰਿਹਾ, ਉਹ ਇਕੱਲੇ ਇੱਕ ਬੰਦੇ ਨਾਲ ਕਿਉਂ ਹੋ ਰਿਹਾ?
ਜੀ।
ਤੁਸੀਂ ਹੋ, ਅੱਜ ਪੱਤਰਕਾਰਾਂ ਨਾਲ ਕਿਉਂ ਹੋ ਰਿਹਾ? ਤੁਸੀਂ ਸਵਾਲ ਕਰਦੇ ਹੋ, ਤੁਸੀਂ ਸਵਾਲ ਕਰਨੇ ਬੰਦ ਕਰ ਦਿਓ। ਜੇ ਤੁਸੀਂ ਸਵਾਲ ਕਰਨੇ ਬੰਦ ਕਰ ਦੋਗੇ, ਇਹੀ ਭਗਵੰਤ ਮਾਨ ਨੂੰ ਤੁਸੀਂ ਚੰਗੇ ਲੱਗਣ ਲੱਗ ਜਾਓਗੇ। ਕੱਲ ਇਹ ਕੀ ਕਹਿੰਦਾ ਹੁੰਦਾ ਸੀ ਵੀ ਇਹ ਤਾਂ ਅਕਾਲੀਆਂ ਦੇ ਛੱਡੇ ਆ, ਤੇ ਅਕਾਲੀ ਕੀ ਕਹਿੰਦੇ ਹੁੰਦੇ ਸੀ? ਇਹ ਤਾਂ ਭਗਵੰਤ ਮਾਨ ਦੇ ਛੱਡੇ ਆ। ਤੇ ਕੱਲ ਨੂੰ ਕਹਿਣਗੇ ਕਾਂਗਰਸ ਦੇ ਛੱਡੇ। ਇਹਦਾ ਮਤਲਬ ਪੱਤਰਕਾਰਾਂ ਦਾ ਕੋਈ ਸਿਸਟਮ ਹੀ ਨਹੀਂ। ਉਹ ਯਾਰ, ਪੱਤਰਕਾਰ ਨਾ ਅਕਾਲੀਆਂ ਦੇ ਆ, ਨਾ ਕਾਂਗਰਸੀਆਂ ਦੇ ਆ, ਨਾ ਇਹ ਬੀਜੇਪੀ ਦੇ ਤੇ ਨਾ ਆਮ ਆਦਮੀ ਪਾਰਟੀ ਦੇ, ਇਹ ਪੰਜਾਬ ਦੇ ਆ। ਪੰਜਾਬ ਦੇ ਪੁੱਤ ਹੈ, ਪੰਜਾਬ ਦੀ ਗੱਲ ਤਾਂ ਇਹ ਕਰਨਗੇ ਜਿੰਨਾ ਚਿਰ ਇਹਨਾਂ ਦੀ ਘੰਡੀ 'ਚ ਸਾਹ ਵਗਦੇ ਆ। ਜਿੱਦੇ ਇਹਨਾਂ ਦੀ ਘੰਡੀ ਦੇ ਵਿੱਚੋਂ ਸਾਹ ਵਗਣੋਂ ਬੰਦ ਹੋ ਗਏ, ਉਹਦੇ ਸਵਾਲ ਹੋਣੇ ਤੈਨੂੰ ਭਗਵੰਤ ਸਿੰਘ ਬੰਦ ਹੋ ਜਾਣਗੇ। ਮੈਂ ਭਗਵੰਤ ਸਿੰਘ ਮਾਨ ਨੂੰ ਵੀ ਇੱਕ ਬੇਨਤੀ ਕਰਦਾ, ਤੈਨੂੰ ਕੋਈ ਸਵਾਲ ਨਹੀਂ ਕਰਦਾ। ਜੇ ਤੂੰ ਕਵੇਂ ਵਿਅਕਤੀਗਤ ਤੌਰ ਦੇ ਉੱਤੇ ਮੈਨੂੰ ਕੋਈ ਸਵਾਲ ਕਰ ਰਿਹਾ, ਨਹੀਂ, ਤੂੰ ਉੱਥੇ ਗਲਤ ਹੈ, ਤੂੰ ਹਨੇਰੇ 'ਚ ਫਿਰਦਾ ਹੈ। ਜਿਹੜੀ ਕੁਰਸੀ ਤੇ ਤੂੰ ਬੈਠਾ ਹੈ, ਉਸ ਕੁਰਸੀ ਨੂੰ ਸਵਾਲ ਹੋ ਰਹੇ ਆ ਤੇ ਉਸ ਕੁਰਸੀ ਨੂੰ ਸਵਾਲ ਓਨਾ ਚਿਰ ਹੁੰਦੇ ਰਹਿਣਗੇ ਜਿੰਨਾ ਚਿਰ ਉਸ ਕੁਰਸੀ ਦੇ ਉੱਤੇ ਤੂੰ ਬੈਠਾ ਰਹੇਂਗਾ। ਪਹਿਲਾਂ ਆਪਣੇ ਪ੍ਰਕਾਸ਼ ਸਿੰਘ ਬਾਦਲ ਨੂੰ ਸਵਾਲ ਹੁੰਦੇ ਸੀ, ਉਹ ਕੁਰਸੀ ਤੇ ਬੈਠਾ ਸੀ। ਅੱਜ ਪ੍ਰਕਾਸ਼ ਸਿੰਘ ਬਾਦਲ ਜੀ ਇਸ ਧਰਤੀ ਤੇ ਨਹੀਂ, ਕੁਦਰਤ ਵੱਲੋਂ ਉਹ ਆਪਣਾ ਸਵਰਗਾਂ ਦੇ ਵਿੱਚ ਜਾ ਵੜੇ ਆ। ਉਹਨਾਂ ਨੂੰ ਸਵਾਲ ਹੁੰਦਾ ਹੈ? ਸੁਖਬੀਰ ਨੂੰ ਕੋਈ ਸਵਾਲ ਕਰਦਾ ਹੈ ਪੱਤਰਕਾਰ? ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਕਰਦਾ ਹੈ? ਅੱਜ ਚੰਨੀ ਨੂੰ ਵੀ ਨਹੀਂ ਕਰਦੇ ਤੁਸੀਂ। ਕਿਉਂ ਨਹੀਂ ਕਰਦੇ ਵੀ? ਉਹ ਕੁਰਸੀ ਤੇ ਹੈ ਨਹੀਂਗਾ। ਜਿੱਦਾਂ ਚੰਨੀ ਵੀ ਕੁਰਸੀ ਤੇ ਆਇਆ, ਮੈਂ ਸਵਾਲ ਕਰੂੰਗਾ ਜੇ ਕਿਤੇ ਗਲਤ ਹੋਣ ਲੱਗਿਆ। ਇਹ ਜਿਹੜੀ ਕੁਰਸੀ ਹੈ ਨਾ ਭਗਵੰਤ ਸਿਆਂ, ਇਹਨੂੰ ਸਵਾਲ ਹੋਣਗੇ, ਇਹਨੂੰ ਸਵਾਲ ਹੋਣਗੇ ਵੱਧ ਤੋਂ ਵੱਧ 5-6 ਮਹੀਨੇ। ਉਦੋਂ ਮੁੜ ਕੇ ਤੂੰ ਪੰਜਾਬ ਦੀਆਂ ਗਲੀਆਂ 'ਚ, ਪੰਜਾਬ ਦੇ ਚੁਰਾਹਿਆਂ 'ਚ, ਪੰਜਾਬ ਦੀਆਂ ਆਪਣੀਆਂ ਸੱਥਾਂ ਦੇ ਵਿੱਚ ਆ ਕੇ ਵੇਖ ਲਈਂ, ਤੇਰੇ ਬੰਨੀ ਕਿਸੇ ਨੇ ਮੂੰਹ ਕਰਕੇ ਨਹੀਂ ਝਾਕਣਾ। ਸਵਾਲ ਹੁੰਦੇ ਆ ਉਸ ਨੂੰ, ਆਪਣੇ ਬੇਰੀ ਨੂੰ, ਡਲੇ ਕਿਹੜੀ ਨੂੰ ਵੱਜਦੇ ਆ? ਜਿਹਦੇ ਬੇਰ ਮਿੱਠੇ ਹੁੰਦੇ ਆ। ਤੇ ਜੋ ਬੇਰੀ ਆਵੇ ਵੀ ਮੈਨੂੰ ਤਾਂ ਡਲੇ ਵੱਜਦੇ ਆ, ਉਹ ਭਾਈ ਤੇਰੇ ਬੇਰ ਮਿੱਠੇ ਆ ਤੇ ਤੈਨੂੰ ਡਲੇ ਵੱਜਣਗੇ। ਜਿਹੜੀਆਂ ਊਂ ਹੀ ਹੁੰਦੀਆਂ ਬੱਕ ਬੱਕੇ ਬੇਰਾਂ ਵਾਲੀਆਂ ਬੇਰੀਆਂ, ਉਹਨਾਂ ਨੂੰ ਕਦੇ ਬੇਰ ਨਹੀਂ, ਆਪਣੇ ਡਲੇ ਨਹੀਂ ਵੱਜੇ। ਇਹ ਡਲੇ ਵੱਜਣਗੇ ਭਗਵੰਤ ਸਿੰਘ ਓਨਾ ਦਿਨ ਜਿੰਨਾ ਚਿਰ ਤੇਰੀ ਬੇਰੀ ਦੇ ਬੇਰ ਮਿੱਠੇ ਆ, ਤੇ ਤੈਨੂੰ ਸਵਾਲ ਵੀ ਹੋਣਗੇ। ਤੇਰੇ ਹੈਲੀਕਾਪਟਰ ਤੇ ਤੇਰੀ, ਮੈਂ ਕਹਿੰਦਾ ਜੇ ਤੂੰ ਛਿੱਕ ਵੀ ਮਾਰਤੀ ਨਾ ਇੱਕ, ਉਸ ਤੇ ਵੀ ਸਵਾਲ ਹੋਣਗੇ। ਇਸ ਕਰਕੇ ਤੈਨੂੰ ਸਵਾਲਾਂ ਤੋਂ ਨਾ ਡਰ। ਸਵਾਲਾਂ ਤੋਂ ਕਾਹਤੋਂ ਭੱਜਦਾ? ਸਵਾਲ ਤਾਂ ਕਰਮ ਵਾਲਿਆਂ ਨੂੰ ਹੁੰਦੇ। ਤੂੰ ਵੀ ਕੀ ਕਹਿੰਦਾ ਹੁੰਦਾ ਸੀ ਵੀ ਸਵਾਲ ਕਰੋ, ਜਿਹੜਾ ਬੰਦਾ ਤੁਹਾਡੇ ਆਉਂਦਾ ਹੈ ਉਹਨੂੰ ਪੁੱਛੋ ਵੀ ਆਹ ਕਿੱਥੇ ਲੱਗੀ ਹੈ ਗ੍ਰਾਂਟ, ਆਹ ਕਿਵੇਂ ਖਾਧਾ ਇਹਨਾਂ ਨੇ, ਬਥੇਰਾ ਕੁਛ ਖਾਧਾ ਕਹਿੰਦਾ। ਆਹ ਚੱਲੀ ਜਾਂਦੀਆਂ ਇੱਕ ਵੀਡੀਓ, ਮੈਂ ਤੁਹਾਨੂੰ ਦੇਣੀ ਭੁੱਲ ਗਿਆ ਉਹ, ਉਹਦੇ ਵਿੱਚ ਕੀ ਕੁਛ ਬੋਲੀ ਜਾਂਦਾ ਜਦੋਂ ਇਹ ਵਿਰੋਧੀ ਧਿਰ 'ਚ ਹੈ। ਅੱਜ ਸੱਤਾ 'ਚ ਆ ਕੇ ਉਹ ਸਿਸਟਮ ਇਹਦਾ ਸਾਰਾ ਚੇਂਜ ਹੈ। ਮੈਂ ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ, ਸਾਰੇ ਬੁੱਧੀਜੀਵ ਲੋਕਾਂ ਨੂੰ ਬੇਨਤੀ ਇੱਕ ਜ਼ਰੂਰ ਕਰਨਾ ਚਾਹੁੰਦਾ ਵੀ ਇਕੱਲੇ ਕਿਸੇ ਤੇ ਵੀ ਅੱਤਿਆਚਾਰ ਕਰਦੀ ਹੈ ਸਰਕਾਰ, ਚਾਹੇ ਉਹ ਕੋਈ ਦੁਕਾਨਦਾਰ ਹੈ, ਚਾਹੇ ਉਹ ਮਜ਼ਦੂਰ ਹੈ, ਤੇ ਚਾਹੇ ਉਹ ਕੋਈ ਪੱਤਰਕਾਰ ਹੈ, ਚਾਹੇ ਉਹ ਕਿਸਾਨ ਹੈ, ਸਾਰਿਆਂ ਨੂੰ ਇੱਕ ਮੁੱਠ ਹੋ ਜਾਣਾ ਚਾਹੀਦਾ। ਇਹਨਾਂ ਦੀ ਸਰਕਾਰ 'ਚ ਨਹੀਂ ਹੋਣਾ ਚਾਹੀਦਾ ਵੀ ਇਕੱਲੇ ਭਗਵੰਤ ਮਾਨ ਨੂੰ ਹੀ ਦੱਬੀ ਫਿਰੋ। ਜਿਹੜਾ ਕੋਈ ਆਉਣ ਵਾਲਾ ਜ਼ਾਲਮ ਹੈ, ਤੁਹਾਨੂੰ ਇੱਕ ਗੱਲ ਹੋਰ ਦੱਸਦਾ ਮੈਂ, ਆਉਣ ਵਾਲਾ ਦਿਨ ਚੰਗਾ ਨਹੀਂ ਚੜੂਗਾ, ਆਉਣ ਵਾਲਾ ਦਿਨ ਇਦੋਂ ਵੀ ਮਾੜਾ ਚੜੂਗਾ, ਕਿਉਂਕਿ ਜਿਹੜਾ ਹਾਕਮ ਆ ਕੇ ਇਸ ਕੁਰਸੀ ਤੇ ਬੈਠ ਜਾਂਦਾ ਨਾ, ਇਹ ਕੁਰਸੀ ਦੇ ਵਿੱਚ ਪਤਾ ਨਹੀਂ ਕਿਹੜੇ ਵੱਡੇ ਵੱਡੇ ਕਿੱਲ ਲੱਗੇ ਆ, ਉਹਦੀ ਜਿਹੜੀ ਰੂਹ ਹੈ ਉਹ ਬਦਲ ਜਾਂਦੀ ਹੈ, ਉਹਦੇ ਵਿੱਚ ਜਨਰਲ ਡਾਇਰ ਆ ਜਾਂਦਾ ਹੈ, ਉਹਦੇ ਵਿੱਚ ਹੋਰ ਜਿਹੜੇ ਜ਼ਾਲਮ ਪਹਿਲਾਂ ਇੱਥੇ ਰਾਜ ਕਰਕੇ ਗਏ ਆ, ਉਹ ਆ ਜਾਂਦੇ ਆ। ਇੰਨੀਆਂ ਬੇਨਤੀਆਂ ਕਰਦੇ ਆ ਵੀ ਇਹ ਜਿਹੜੇ ਵਿਰੋਧੀ ਧਿਰ ਦੇ ਲੀਡਰ ਹੈ, ਇਹ ਸਵਾਲ ਕਰਨ ਤਾਂ ਕਰਨ ਸਰਕਾਰ ਨੂੰ, ਜੇ ਲੜਨਾ ਹੈ ਤਾਂ।